ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ ਪਹੁੰਚੇ ਆ ਪਿੰਡ ਚੀਮਾ। ਚੀਮਾ ਪਿੰਡ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਪੱਟੀ ਮੋੜ ਤੋਂ ਤਕਰੀਬਨ ਕੋਈ 2-3 ਕਿਲੋਮੀਟਰ ਦੀ ਦੂਰੀ ਹੈ ਸਾਰੀ। ਤੇ ਹਰੀਕੇ ਪੱਤਨ ਤੋਂ ਮੇਰਾ ਵੀਰ ਕੋਈ ਆ ਰਿਹਾ ਹੈ ਤੇ ਪੱਟੀ ਮੋੜ ਤੋਂ ਦੋਸਤੋ ਪਹਿਲਾਂ ਇੱਕ ਲਾਈਨ, ਰੇਲਵੇ ਲਾਈਨ ਜਿਹੜੀ ਆ, ਰੇਲਵੇ ਲਾਈਨ ਪੁਲ ਦੇ ਬਿਲਕੁਲ ਥੱਲਿਓਂ ਇੱਕ ਸੜਕ ਨਿਕਲਦੀ ਹੈ ਜਿਹੜੀ ਪਿੰਡ ਚੀਮਾ, ਬਰਵਾਲਾ, ਦੁੱਬਲੀ, ਕੋਟ ਬੁੱਢਾ ਤੇ ਅੱਗੇ ਜਿਹੜੀ ਖੇਮਕਰਨ ਨੂੰ ਜਾਂਦੀ ਆ। ਹਰੀਕੇ ਪੱਤਨ ਤੋਂ ਖਾਲੜਾ ਭਿੱਖੀਵਿੰਡ ਜਿਹੜੀ ਸੜਕ ਆ ਦੋਸਤੋ, ਇਸ ਸੜਕ ਤੋਂ ਤਕਰੀਬਨ ਕੋਈ ਕਿਲੋਮੀਟਰ ਹਟਵਾਂ ਪਿੰਡ ਚੀਮਾ ਪਿੰਡ। ਵੀਰ ਸਤਨਾਮ ਸਿੰਘ ਦੇ ਕੋਲ ਆਇਆ ਦੋਸਤੋ। ਗੱਡੀਆਂ ਵਾਲੇ, ਟਰੱਕਾਂ ਵਾਲੇ ਵੀਰ ਵੱਜਦੇ ਆ। ਪਹਿਲਾਂ ਕਾਰੋਬਾਰੀ ਕਿੱਤਾ ਰਿਹਾ ਵੀਰ ਹੋਣਾਂ ਦਾ ਤੇ ਹੁਣ ਨਾਲ ਦੀ ਨਾਲ ਜਿਹੜਾ ਦੋਸਤੋ ਪਸ਼ੂ ਵਪਾਰ ਦਾ ਕਿੱਤਾ ਵੀ ਵੀਰ ਹੋਣਾਂ ਨੇ ਆਰੰਭ ਕੀਤਾ ਸੀਗਾ। ਤੇ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਤੁਹਾਨੂੰ ਦਿਖਾ ਚੁੱਕੇ ਆ, ਕੋਈ ਦੋ ਤੋਂ ਤਿੰਨ ਵੀਡੀਓ ਆਪਾਂ ਪਹਿਲਾਂ ਤੁਹਾਨੂੰ ਦਿਖਾਤੀਆਂ ਨੇ ਇਸ ਘਰੋਂ। ਵਹਿੜਾਂ ਵੀਰ ਖਾਸ ਤੌਰ ਤੇ ਲੈ ਕੇ ਆਉਂਦਾ, ਵਹਿੜਾਂ ਮਿਲ ਜਾਣ, ਝੋਟੀਆਂ ਚੰਗੀਆਂ ਮਿਲ ਜਾਣ, ਕੱਟੀਆਂ ਚੰਗੀਆਂ ਕੋਈ ਸਟੈਂਡਰਡ ਦੀਆਂ ਮਿਲ ਜਾਣ ਅਫਸਰਾਂ, ਤੇ ਉਹ ਲਿਆ ਕੇ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦਾ। ਇੱਕ ਲਾਸਟ ਵਿੱਚ ਦੋਸਤੋ ਤੁਸੀਂ ਅਫਸਰ ਕੱਟੀ ਝੋਟੀ ਤੁਹਾਨੂੰ ਆਪਾਂ ਦਿਖਾਵਾਂਗੇ, ਦੋਂਦੀ ਝੋਟੀ ਆ, ਉਹ ਨਾਲ ਦੀ ਨਾਲ ਤੁਸੀਂ ਵੀਡੀਓ ਦੇ ਵਿੱਚ ਦੇਖ ਲਿਓ, ਠੀਕ ਆ ਜੀ। ਤੇ ਵਹਿੜਾਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ, ਕੁਝ ਕੁ ਨਗ ਜਿਹੜੇ ਆ ਬਿਨ ਬੱਚਿਓਂ ਆ ਤੇ ਦੁੱਧ ਇਹਨਾਂ ਥੱਲੇ ਕੋਈ 9-9, 10-10 ਕਿਲੋ ਇਹਨਾਂ ਦੇ ਥੱਲੇ ਹਾਜ਼ਰ ਹੋਊਗਾ। ਬਾਕੀ ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਦੇ ਆਂ, ਵੀਰ ਸਤਨਾਮ ਦੇ ਨਾਲ ਕਰਾਂਗੇ ਗੱਲਬਾਤ। ਅੱਜ ਤਰੀਕ 6 ਸਤੰਬਰ ਆ ਦੋਸਤੋ, ਸਮਾਂ ਕੋਈ ਮਾਰਨਿੰਗ 11 ਵਜੇ ਦਾ। ਸਭ ਤੋਂ ਪਹਿਲਾਂ ਭਾਊ ਸਤਨਾਮ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹੋਰ ਜੀ ਠੀਕ ਠਾਕ ਜੀ?
ਬਹੁਤ ਵਧੀਆ ਭਾਊ ਜੀ, ਠੀਕ ਠਾਕ।
ਬਸ ਚੜ੍ਹਦੀ ਕਲਾ ਜੀ, ਹੋਰ?
ਬਹੁਤ ਵਧੀਆ ਵੀਰ ਜੀ, ਠੀਕ ਠਾਕ।
ਬਾ ਕਿਰਪਾ ਮਹਾਰਾਜ ਦੀ।
ਭਾਊ ਜੀ, ਅੱਜ ਨਾਲ ਦੀ ਨਾਲ ਹੀ ਆਪਾਂ ਜਿੱਦਾਂ ਜ਼ਿਕਰ ਕੀਤਾ, ਟੋਟਲ ਨਗ ਵੀ ਆਪਣੇ ਕੋਲ ਮੈਨੂੰ ਲੱਗਦਾ ਵੀ 6 ਕੁ ਨਗ ਬਣ
ਛੇ ਆ ਤੇ ਇੱਕ ਆਪਣੇ ਕੋਲ ਕੱਟੀ ਆ ਜੀ।
ਇੱਕ ਕੱਟੀ ਆ।
ਹਾਂਜੀ, ਉਹ ਕੋਈ ਟੈਂਪੂ ਕਰਕੇ ਲਿਆਂਦੀ ਨਹੀਂ ਗਈ ਆਪਣੇ ਕੋਲ, ਤੁਸੀਂ ਆ ਗਏ ਜੇ।
ਹਾਂਜੀ।
ਤੇ ਉਹ ਆਪਾਂ ਤੇ ਵੀਡੀਓ ਤੁਹਾਨੂੰ ਹਾਂਜੀ, ਦਿਖਾ ਦਿਆਂਗੇ।
ਬਾਕੀ ਆਪਾਂ ਦਿਖਾ ਦਵਾਂਗੇ ਵਿੱਚ। ਵੀਡੀਓ ਆਪਣੇ ਕੋਲ ਪਹੁੰਚ ਚੁੱਕੀ ਹੈ ਤੇ ਉਹ ਆਪਾਂ ਨਾਲ ਦੀ ਨਾਲ ਜਾਣਕਾਰੀ ਦੱਸ ਦਾਂਗੇ ਉਹਦੀ।
ਹਾਂਜੀ, ਹਾਂਜੀ।
ਨਾਲ ਦੀ ਨਾਲ ਹੀ ਉਹ ਦਿਖਾ ਦਾਂਗੇ ਲਾਸਟ ਵਿੱਚ।
ਬਿਲਕੁਲ, ਬਿਲਕੁਲ ਜੀ, ਬਿਲਕੁਲ।
ਠੀਕ ਆ ਜੀ।
ਹਾਂਜੀ।
ਲਓ ਵੀ ਭਰਾਵੋ, ਇੱਕ ਅਫਸਰ ਜਿਹੜੀ ਝੋਟੀ ਤੁਹਾਨੂੰ ਦਿਖਾ ਦਾਂਗੇ, ਦੋਂਦੀ ਝੋਟੀ ਆ, ਉਹ ਤੁਹਾਨੂੰ ਆਪਾਂ ਜਿਹੜੀ ਲਾਸਟ ਵਿੱਚ ਦਿਖਾ ਦਾਂਗੇ। ਠੀਕ ਹੈ, ਭਾਅ ਪੜਤੇ ਦੇ ਵਿੱਚ ਆ, ਜਾਇਜ਼ ਰੇਟ ਭਾਅ ਪੜਤੇ ਦੇ ਵਿੱਚ ਆ। ਸ਼ੁਰੂਆਤ ਪਹਿਲਾਂ ਆਪਾਂ ਜਿਹੜੀਆਂ ਵਹਿੜਾਂ ਤੋਂ ਕਰ ਲਵਾਂਗੇ। ਇੱਕ ਦੋਸਤੋ ਸੱਜਰ ਤਾਜੀ ਸੂਈ ਵਹਿੜ ਜਰਸੀ ਬਰੀਡ ਦੇ ਵਿੱਚ ਆ ਤੇ ਬਿਲਕੁਲ ਆਪਾਂ ਸਟਾਰਟਿੰਗ ਇੱਥੋਂ ਕਰਾਂਗੇ, ਠੀਕ ਆ ਜੀ। ਇੱਕ ਮਹੀਨੇ, ਡੇਢ ਕੁ ਮਹੀਨੇ ਦੀ ਜਿਹੜੀ ਸੂਈ ਆ, ਉਹ ਤੁਹਾਨੂੰ ਆਪਾਂ ਸੈਕਿੰਡ ਨੰਬਰ ਤੇ ਦਿਖਾ ਦਾਂਗੇ, ਠੀਕ ਆ। ਤੇ ਅੱਛਾ ਵੀਰ ਸਤਨਾਮ ਸਿੰਘ, ਜਿਹੜੀ ਆਪਣੇ ਕੋਲ ਜਰਸੀ ਆ, ਇਹਦਾ ਸੂਆ ਵੀਰ ਤੇ ਦਿਨ ਦੱਸ ਦਈਏ ਕਿੰਨੇ ਕੁ ਹੋ ਗਏ ਆ?
ਹਾਂਜੀ, ਹਾਂਜੀ। ਸੰਧੂ ਸਾਹਿਬ, ਇਹਦਾ ਸੂਆ ਤੀਜਾ।
ਹਾਂਜੀ।
ਹਾਂਜੀ, ਘਰੋਂ ਲਿਆਂਦੀ ਬੁੱਟਾਂ ਤੋਂ।
ਹਾਂਜੀ।
ਤੇ ਇਹ ਸੂਈ ਨੂੰ ਅੱਜ 5 ਦਿਨ ਹੋ ਗਏ ਆ।
ਠੀਕ ਹੈ ਜੀ।
ਹਾਂਜੀ, ਹਾਂਜੀ, ਨਾੜੂਆ ਵੱਛੇ ਦੇ ਨਾਲ ਆ।
ਠੀਕ ਹੈ ਜੀ।
ਤੇ ਬੌਲੇ ਤੋਂ ਸਮਝੋ ਕੋਈ ਬੌਲਾ ਬਣਾ ਲੇ, ਕੋਈ ਬੌਲੇ ਤੋਂ ਬਾਹਰ ਆ। ਪੰਜਾਂ ਛੇਆਂ ਦਿਨਾਂ ਬਾਅਦ ਬੌਲਾ ਹਟ ਜਾਂਦਾ ਵਾ।
ਤੇ ਉਹਨਾਂ ਘਰ ਵਾਲਿਆਂ ਆਖਿਆ ਵੀ 18 ਲੀਟਰ ਅਸੀਂ ਦੁੱਧ ਚੋਇਆ ਪਿਛਲੀ ਵਾਰ, ਉਹਨਾਂ ਦੇ ਘਰ ਦੀ ਸੀ ਇਹ।
ਓਕੇ, ਠੀਕ ਆ।
ਹਾਂਜੀ, ਤੇ ਇਸ ਵੇਲੇ ਹੁਣ ਇਹਦੇ ਥੱਲੇ 12-13 ਲੀਟਰ ਦੁੱਧ ਹਾਜ਼ਰ ਆ।
ਕੋਈ ਬੋਲਾ ਮੰਨ ਲਏ, ਕੱਚਾ ਬੋਲਾ ਮੰਨ ਲਏ।
ਹਾਂਜੀ, ਬੋਲਾ ਮੰਨ ਲੈ, ਕੋਈ ਕੱਚਾ ਬੋਲਾ ਮੰਨ ਲੈ।
ਵੱਛਾ ਮਗਰ ਇਹਦੇ?
ਹਾਂਜੀ, ਮਗਰ ਬੱਚਾ।
ਲਿਆਓ ਜੀ, ਸੂਆ ਦੂਜਾ ਇਹਦਾ ਜੀ, ਤੀਜਾ ਸੂਆ।
ਇਹਦੇ ਤੀਜਾ ਜੀ, ਤੀਜਾ ਸੂਆ।
ਲਓ ਦੋਸਤੋ, ਸੂਆ ਤੀਜਾ ਹੈ, ਦੂਜੇ ਸੂਏ ਵੀਰ ਦੱਸ ਰਿਹਾ ਵੀ ਕੋਈ 18 17 ਕਿਲੋ ਦੁੱਧ ਚਵਾਇਆ ਜਿੱਥੋਂ ਵੀ ਆਈ ਆ ਪਿੱਛੋਂ।
ਹਾਂਜੀ, ਵੇਖੋ। ਹਾਂਜੀ ਸੰਧੂ ਸਾਹਿਬ, ਵੇਖੋ ਅੱਡੀ ਆਪ ਨਹੀਂ ਇਹ ਜਿੱਡਾ ਲੇਵਾ ਇਹਦੇ ਥੱਲੇ।
ਬਾਕੀ ਆਪਦੇ ਵਜਨ ਵਜੂਦ ਨਾਲੋਂ ਜ਼ਿਆਦਾ ਲਈ ਫੜੀ ਦਾ ਕਰਮ ਵਾਲੀ।
ਆਹੋ, ਆਪਦੇ ਵਜਨ ਨਾਲੋਂ ਜ਼ਿਆਦਾ ਇਹਦੇ ਥੱਲੇ ਲੇਵਾ।
ਹਾਂ, ਲਓ ਜੀ, ਆਰਡਰ ਉਡਰ ਜਿਹੜੀ ਦੋਸਤੋ ਕੁਆਲਿਟੀ ਬਾਕੀ ਪੱਕੀ ਪੁੱਕੀ ਥਾਂ ਤੋਂ ਆਈ ਹੈ ਨਾ, ਥੋੜਾ ਜਿਹਾ ਪੈਰ ਦਬਾਉਂਦੀ।
ਸਹੀ ਜੇ। ਹਾਂਜੀ ਹਾਂਜੀ ਹਾਂਜੀ, ਪੱਕੇ ਥਾਂ ਦਵਾਈ ਦੋਵੇਂ
ਹਾਂ, ਆਰਡਰ ਕੁਆਲਿਟੀ ਦੋਸਤੋ ਵੱਡੀ ਆਰਡਰ ਕੁਆਲਿਟੀ ਦੇ ਵਿੱਚ ਆ। ਅੱਗੇ ਕੋਈ ਮੇਰਾ ਵੀਰ ਲੈ ਜਾਂਦਾ ਤੇ ਵੈੜ ਅੱਗੇ ਸਾਂਭਣ ਦੀ ਲੋੜ ਆ, ਕੋਈ ਵੀਰ ਚੰਗੀ ਸਾਂਭ ਸੰਭਾਲ ਕਰ ਲੂਗਾ, ਉੱਪਰੋਂ ਸਿਹਤ ਚੰਗੀ ਬਣਾ ਲਓਗੇ ਤੇ ਦੋਸਤੋ ਥੱਲੇ ਭਾਂਡੇ ਦੀ ਪੂਰੀ ਕਾਇਮ ਆ। ਤੇ 13 14 13 14 ਕਿਲੋ ਕੋਈ ਵੀਰ ਕੱਚਾ ਬੋਲਾ ਮੰਨ ਲਿਆ ਇਸ ਵਕਤ, ਕੋਈ ਚੌਂ ਪੰਜਾਂ ਕੁ ਦਿਨਾਂ ਦੀ ਸੂਈ ਦੇ ਥੱਲੇ। ਠੀਕ ਆ ਜੀ, ਆਹ ਫੇਸ ਕੁਆਲਿਟੀ ਆ, ਸੂਆ ਤੀਜਾ ਸੂਈ ਆ।
ਲਾਗੋ ਫੜ ਲਾ।
ਠੀਕ ਆ, ਤੋ ਥਣਾ ਥੁਣਾ ਦਾ ਨਖੇੜ ਚੰਗਾ ਹੈ, ਥਣ ਵੀ ਪੂਰਾ ਜਿਵੇਂ ਆਪਾਂ ਦੋਸਤੋ ਕਹਿ ਦਿੰਦੇ ਨਾ ਵੀ ਜਿਵੇਂ ਹੱਥ ਦੀ ਵਿਚਕਾਰਲੀ ਲੰਬੀ ਉਂਗਲ ਜਿਹੜਾ ਥਣ ਲੱਗਾ ਕਰਮ ਵਾਲੀ ਨੂੰ, ਤੇ ਮੁੱਠੀ ਮੁੱਠੀ ਥਣ ਆ। ਠੀਕ ਆ, ਤੇ ਵੀਰ ਬਾਕੀ ਚੋਣ ਚਵਾਉਣ ਦੀ ਐ ਨਿਕਲੀ ਸਾਫ ਸੁਥਰੀ।
ਐ ਪੂਰੀ ਸਾਫ ਸੁਥਰੀ ਆਈ ਸੰਧੂ ਸਾਹਿਬ। ਬਾਕੀ ਲੇਵਾ ਹੀ ਕਰਮਾਂ ਵਾਲੀ ਥੱਲੇ ਬਹੁਤ ਵੱਡਾ, ਤੁਰਦੀ ਆ, ਅਗਲੇ ਨੂੰ ਵੇਖਣ ਨੂੰ ਲੱਗਦਾ ਇੱਕ ਤਰ੍ਹਾਂ ਤੁਰਦੀ, ਭਾਂਡਾ ਹੀ ਵੱਡਾ ਵਾ।
ਹਾਂ ਹਾਂ
ਲੱਤਾਂ ਵਿਚਾਰੀਆਂ ਲੱਤਾਂ ਦੇ ਵਿੱਚ ਨਹੀਂ, ਲੱਤਾਂ ਹੋਣੀਆਂ ਨਿੱਕੀਆਂ ਵਾ ਤੇ ਵੱਡਾ ਬਾਰੇ ਤੁਰਦੀ ਇਸ ਤਰ੍ਹਾਂ।
ਹਾਂ, ਬਿਲਕੁਲ ਬਿਲਕੁਲ। ਹਾਂ,
ਬਾਕੀ ਪਿਓਰ ਜਰਸੀ ਆ, ਕੱਦ ਦੀ ਨਿੱਕੀ ਆ ਤੇ ਹਾਂਜੀ ਹਾਂਜੀ, ਤੁਹਾਨੂੰ ਪਤਾ ਇਹ ਜਰਸੀ ਬਰੀਡ ਇਸ ਤਰ੍ਹਾਂ ਦਾ ਹੀ ਆ ਕੋਈ।
ਆ ਕੱਦ ਦੀ ਬਿਲ ਬੇੜੀ ਵੀ ਹੁੰਦੀ ਆ। ਹਾਂ ਹਾਂ, ਤੇ ਭਰਾ ਭਰੂ ਵੀਰ ਸਤਨਾਮ ਕੋਈ ਭੂਰ ਛੱਟਾ ਕਿਸੇ ਦੇ ਨਹੀਂ?
ਪੂਰਾ ਪੂਰਾ ਜੀ ਪੂਰਾ। ਇਹ ਵੇਖੋ, ਕੋਈ ਭੂਰ ਛੱਟਾ ਨਹੀਂ ਆ।
ਭੂਰ ਛੱਟਾ ਕਿਸੇ ਦੇ?
ਤੇ ਮਾੜੀ ਜੀ ਬਹਿ ਥੱਲੇ ਤਾਣੀ ਧਾਰਾ ਮਾਰ ਚਾਰ, ਇਧਰੋਂ ਹੀ ਬਚਾ ਭਾਵੇਂ ਜਿੱਧਰੋਂ
ਬਹੁਤ ਠੰਡੀ ਹੈ ਜੀ।
ਆਹ ਦੇਖੋ ਜੀ,
ਮਰਜੀ ਸੰਧੂ ਸਾਹਿਬ ਬਹਿ ਦੇ, ਥੱਲੇ ਮਾਰ ਦੇ ਜਿਹੜੇ ਮਰਜੀ।
ਲਓ ਦੋਸਤੋ ਥੱਲੇ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਗਿਆ।
ਆ ਵੇਖੋ ਦੂਜੇ ਜਿੱਥੇ ਮਰਜੀ ਭਾਵੇਂ ਦੋਵੇਂ ਬੰਨੇ ਬਹਿ ਗਏ ਮਰਜੀ, ਇਹ ਨਹੀਂ ਭਾਵੇਂ ਇਧਰੋਂ ਬਹਿ ਜਾਓ।
ਦੇਖੋ, ਆਹ ਦੇਖੋ ਜੀ, ਦੋ ਬੰਨੇ ਬਹਿ ਕੇ, ਦੋ ਬੰਨੇ ਬਹਿ ਕੇ ਵੀ ਚਵਾਈ ਕਰੀ ਚੱਲੋ। ਲਓ ਜੀ,
ਹਾਂਜੀ, ਜਿਸ ਤਰ੍ਹਾਂ ਮਰਜ਼ੀ ਆ ਲਓ।
ਹਾਂ
ਲਓ ਜੀ, ਠੀਕ ਆ ਜੀ, ਦੁੱਖ ਤੋੜੂ ਚੀਜ਼ ਆ ਪੂਰੀ ਤੇ ਦੁੱਧ ਸੋਹਣਾ ਚਬਾ ਦੂਗੀ।
ਹਾਂਜੀ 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 ਸੰਧੂ ਸਾਹਿਬ, ਦੁੱਧ ਵਾਲੀ ਆ, ਛੋਟੇ ਜਿਹੇ ਕੱਦ ਦੀ ਆਵੇ ਵੀ।
ਹਾਂ
ਤੇ ਬੜੇ ਵੀਰਾਂ ਦੇ ਫੋਨ ਆਉਂਦੇ ਸੀ ਵੀ ਜਰਸੀ ਨਹੀਂ ਲਿਆਉਂਦੇ, ਜਰਸੀ ਨਹੀਂ ਲਿਆਉਂਦੇ।
ਹਾਂ,
ਅਸੀਂ ਫਿਰ ਦੋ ਲਿਆਂਦੀਆਂ ਸੀ।
ਲਿਆ ਕੇ ਕਰਤੀ ਪੇਸ਼ ਫਿਰ।
ਹਾਂਜੀ ਹਾਂਜੀ, ਪੇਸ਼ ਕਰਦੀ। ਬੜੇ ਫੋਨ ਆਉਂਦੇ ਸੀ ਵੀ ਬਾਬਾ ਜੀ ਜਰਸੀ ਨਹੀਂ ਤੁਸੀਂ ਲਿਆਉਂਦੇ।
ਹਾਂ ਹਾਂ ਹਾਂ,
ਇਹ ਥੋੜੀ ਲੱਭਦੀ ਘੱਟ ਆ ਸੰਧੂ ਸਾਹਿਬ, ਚੰਗੀ ਜਰਸੀ ਥੋੜੀ ਲੱਭਦੀਆਂ ਘੱਟ ਆ।
ਅੱਛਾ ਜੀ, ਠੀਕ ਆ ਠੀਕ ਆ।
ਹਾਂਜੀ ਹਾਂਜੀ
ਇਹ ਤਾਂ ਸੰਧੂ ਸਾਹਿਬ ਉੱਥੇ ਬੱਚਾ ਉੱਥੇ ਬੱਝਾ ਰਹਿੰਦਾ ਤੇ ਇੱਥੇ ਚੋ ਲਈਦੀ ਆ।
ਹਾਂਜੀ ਸੰਧੂ ਸਾਹਿਬ,
ਵੀ ਠੰਡੀ ਆ, ਪੈਰ ਨਹੀਂ ਪੁੱਟਦੀ,
ਹਾਂਜੀ, ਜਿਸ ਤਰ੍ਹਾਂ ਮਰਜ਼ੀ ਬੱਚਾ ਖੋਲੀ ਦੇ ਨਹੀਂ ਉੱਥੋਂ ਹੀ, ਬਿਨਾਂ ਬੱਚੇ ਤੋਂ ਚੋਲੋ, ਜਿਸ ਤਰ੍ਹਾਂ ਮਰਜ਼ੀ ਚੋਲੋ।
ਨਾ ਭਾਵੇਂ ਬਿਨਾਂ ਵੱਛੇ ਦੇ ਚੋਲੋ, ਵੱਛਾ ਪਾ ਕੇ ਚੋਲੋ, ਕੋਈ ਚੱਕਰ ਨਹੀਂ।
ਵੀ ਸ਼ਰੀਫ ਆ ਬਿਲਕੁਲ, ਆਪਾਂ ਕਹਿ ਦਈਏ ਵੀ
ਹਾਂਜੀ ਹਾਂਜੀ।
ਹਾਂਜੀ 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 ਹਾਂਜੀ
ਸੀਲ ਸਾਊ ਆ ਕਰਮਾਂ ਵਾਲੀ। ਤੇ ਵੀਰ ਸਤਨਾਮ ਦੇ ਦਾਂਗੇ ਕਿੰਨੇ ਦੀ ਆਪਾਂ ਅੱਜ?
ਸੰਧੂ ਸਾਹਿਬ, ਮੁੱਲ ਤੇ ਤੁਸੀਂ ਵੇਖ ਲਓ ਇਹਦਾ 55 ਕਰਦੇ ਆਪਾਂ।
ਆ
ਹਾਂਜੀ, ਤੇ 50,000 ਰੁਪਏ ਦੀ ਦੇ ਦਿਆਂਗੇ।
50 ਦੀ।
ਹਾਂਜੀ, ਦੁੱਧ 18 ਲੀਟਰ ਉਹਨਾਂ ਘਰ ਦੇ ਆ ਵੀ 18 ਲੀਟਰ ਦੁੱਧ ਚੋਇਆ ਸੀ ਤੇ 12-13 ਲੀਟਰ ਹੁਣ ਵੀ ਦੁੱਧ ਹਾਜ਼ਰ, ਹਾਲੇ ਤਾਜੀ ਸੂਈ ਆ ਤੇ ਹਾਜ਼ਰ ਹੈਗਾ।
ਵੈਸੇ ਤੁਹਾਡਾ ਮੰਨਣਾ ਵੀ ਆ ਆ ਆ
ਭਾਂਡਾ ਹੀ ਤੁਹਾਨੂੰ ਦੀਦਾ ਸੰਧੂ ਸਾਹਿਬ, ਭਾਂਡੇ ਲੋ ਪਤਾ ਲੱਗ ਜਾਂਦਾ ਵੀ।
ਨਹੀਂ ਬਖਾਲਾ ਨਹੀਂ ਤੇ ਆਮ ਜਰਸੀਆਂ ਦੇ ਏਡੀਆਂ ਲੇਵਟੀਆਂ ਹੁੰਦੀਆਂ ਨੇ।
ਹਾਂਜੀ, ਅੜੀਆਂ ਤੇ ਬਖਾਲੇ ਅਸੀਂ ਤੇ ਦੇਣ ਲੈਣੇ, ਜਲ ਪਾਣੀ ਲੈਣਾ ਹੁੰਦਾ, ਐ ਬਹੁਤਾ ਗੱਲ ਨਹੀਂ ਲੱਗਦੀ।
ਠੀਕ ਆ ਜੀ।
ਹਾਂਜੀ ਹਾਂਜੀ।
ਲਓ ਵੀ ਹਾਂ ਨਾ ਕਿੰਨੇ ਦੀ ਹੋ ਜੂ ਅੱਜ?
ਤੇ ਹਾਂ ਨਾ 50,000 ਰੁਪਏ ਦੀ ਦੇ ਦਿਆਂਗੇ।
ਅੱਛਾ ਜੀ, ਬਸ ਠੀਕ ਆ ਜੀ।
ਹਾਂਜੀ ਹਾਂਜੀ। 55 ਮੰਗਦੇ ਆ, 5000 ਰੁਪਏ ਦੀ ਛੋੜ ਕਰ ਦਿਆਂਗੇ ਆਪਾਂ, 50,000 ਰੁਪਏ ਦੀ ਦੇ ਦਿਆਂਗੇ।
ਲਓ ਜੀ 50,000 ਦੀ ਇਹ ਤੁਹਾਨੂੰ ਵਹਿੜ ਜਿਹੜੀ ਮਿਲ ਜੂਗੀ, ਠੀਕ ਆ ਜੀ।
ਹਾਂਜੀ ਹਾਂਜੀ
ਤੇ ਥੱਬਿਆਂ ਦੇ ਥੱਬੇ ਲੇਵਾ ਕਰਮ ਵਾਲੀ ਦਾ, ਉੱਤੋਂ ਆਪਾਂ ਕਹਿ ਦਿੰਦੇ ਦੋਸਤੋ ਆਪਦੇ ਵਜਨ ਵਜੂਦ ਨਾਲੋਂ ਥੱਲਿਓਂ ਜ਼ਿਆਦਾ ਲੜਦੀ ਪਈ ਹੈ, ਠੀਕ ਆ। ਤੇ ਇਹ ਉੱਤੋਂ ਨਰਮਾ ਕਿ ਕੋਈ ਵੀਰ ਸਾਂਭ ਸੰਭਾਲ ਕਰ ਲੂਗਾ, ਘਿਓ ਥੰਦਾ ਕੋਈ ਚੜਾ ਦੂੰਗੇ ਆਉਣ ਵਾਲੇ ਸਮੇਂ 'ਚ।
ਹਾਂਜੀ ਹਾਂਜੀ।
ਤੇ ਵਹਿੜ ਜਿਹੜੀ ਦੋਸਤੋ ਨਸਲ ਜਾਤ ਵਾਲੀ ਆ, ਕੋਈ 15 16 17 ਕਿਲੋ ਵਾਲੀਆਂ ਵੈਸੇ ਵੀ ਜਰਸੀਆਂ ਘੱਟ ਹੀ ਲੱਭਦੀਆਂ ਨੇ, ਠੀਕ ਆ।
ਬਹੁਤ ਠੰਡੀ ਧੀਰੀ ਸੰਧੂ ਸਾਹਿਬ। ਹਾਂਜੀ ਹਾਂਜੀ।
ਤੇ ਜ਼ਰੂਰ ਹੱਥ ਪਾ ਲਿਓ, ਚੰਗੀ ਵਹਿੜ ਆ। ਬੱਚਾ ਕਿਤੇ ਆ ਤੇ ਮਾਂ ਕਿਤੇ ਆ, ਫਿਰ ਵੀ ਕੋਈ ਲੱਤ ਲਾਉਣ ਵਾਲੀ ਗੱਲ ਹੀ ਨਹੀਂ।
ਨਹੀਂ ਕੋਈ ਚੱਕਰ ਨਹੀਂ ਸੰਧੂ ਸਾਹਿਬ, ਜਿੱਥੇ ਮਰਜ਼ੀ ਚਲੋ, ਉਤਰਾ ਨਹੀਂ ਪੈਣਾ। ਵੰਗੇ ਤੋਂ ਚਲੋ, ਵੰਗੇ ਦੀ ਲੋੜ ਨਹੀਂ, ਵੰਗਾ ਪਾਉਣਾ ਤਾਂ ਵੀ, ਬੱਚਾ ਛੱਡਣਾ ਤਾਂ ਵੀ, ਨਹੀਂ ਛੱਡਣਾ ਤਾਂ ਵੀ।
ਠੀਕ ਆ ਵੀਰ ਸਤਨਾਮ, ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆਹ ਵਹਿੜ ਹੈਗੀ ਆ।
ਸੈਕਿੰਡ ਨੰਬਰ ਸੰਧੂ ਸਾਹਿਬ, ਇਹਦੇ ਥੱਲੇ 15 ਲੀਟਰ ਦੁੱਧ ਹਾਜ਼ਰ ਆ ਤੇ ਇਹਨੂੰ 1.5 ਮਹੀਨਾ ਹੋ ਗਿਆ ਸੂਈ ਨੂੰ।
ਹਾਂਜੀ, 1.5 ਕੁ ਮਹੀਨੇ ਦੀ।
ਹਾਂਜੀ ਹਾਂਜੀ, 1.5 ਮਹੀਨਾ ਹੋ ਗਿਆ ਸੂਈ ਨੂੰ ਤੇ ਇਹਦੇ ਥੱਲੇ 15 16 15 ਲੀਟਰ ਤੇ ਇਹ ਵੇਲੇ ਆਪਾਂ ਜਿਹੜਾ ਵਾ ਦੋਵੇਂ ਟਾਈਮ ਵੀਰ ਨੂੰ ਬਣਾ ਦਿਆਂਗੇ ਕੰਡੇ ਵਾਲਾ।
ਬੱਚਾ ਤੇ ਮਗਰ ਵੱਛੀ, ਇਹਦੇ ਮਗਰ ਵੱਛਾ ਸੀ।
ਤੇ ਮਗਰ ਵੱਛੀ ਆ ਜਰਸੀ ਦੀ, ਇਹਦੇ ਮਗਰ ਬੱਚਾ।
ਉਹ ਦੋਸਤੋ ਦੋਵੇਂ ਬੱਚੇ ਆਪਾਂ ਤੁਹਾਨੂੰ ਦਿਖਾਵਾਂਗੇ, ਕੋਈ ਵੀਰ ਇਹ ਨਾ ਆਖੇ ਬੱਚੇ ਨਹੀਂ ਵੇਖੇਗੇ, ਬੱਚੇ ਦੋਵੇਂ ਆਪਾਂ ਦਿਖਾ ਦਿੰਦੇ ਆ ਤੁਹਾਨੂੰ ਇਕੱਠੇ ਇਕੱਠੇ ਬੱਚੇ ਬੱਜੇ ਆ।
ਹਾਂਜੀ ਹਾਂਜੀ।
ਇਹਦੇ ਮਗਰ ਜਿਹੜਾ ਫੀਮੇਲ ਕਾਫ ਆ, ਫੀਮੇਲ ਦੇ ਮਗਰ ਵੱਛੀ ਆ। ਕੋਈ 1.5 ਕੁ ਮਹੀਨੇ ਦਾ ਸੂਆ ਉੱਚਾ ਹੈਗਾ, ਕੋਈ 1.5 ਕੁ ਮਹੀਨੇ ਦੀ ਸੂਈ ਹੈ।
ਆਰਡਰ ਵੇਖੋ ਸੰਧੂ ਸਾਹਿਬ, ਇਹਦੇ ਥਣ ਥੁਣ ਵੇਖੋ, ਐ ਪੀੜੀ ਦੇ ਪਾਵਿਆਂ ਵਰਗੇ ਵੇਖੋ ਇਹ
ਹਾਂਜੀ ਹਾਂਜੀ। ਤੇ ਦੁੱਧ ਜਿਹੜਾ 15 14 14 15 ਇੱਥੇ ਕੁ ਖੇਡਣ ਡਈ ਆ ਕਰਮਾਂ ਵਾਲੀ। ਤੇ ਚੋਣ ਚਾਣ ਵੀਰ ਸਤਨਾਮ ਆ, ਉਹ ਬੰਬੇ ਪਾਸ ਹੀ ਆ।
ਪੂਰੀ ਸੰਧੂ ਸਾਹਿਬ, ਐ ਬੰਬੀ ਵਰਗੀ ਧਾਰਾਂ, ਕੋਈ ਥਣ ਦੀ ਸਾਡੀ ਗਰੰਟੀ ਹੋਊਗੀ ਕਿਸੇ ਗੱਲ ਦੀ ਵੀ ਹੋਵੇ, ਇੱਥੇ ਚਵਾ ਕੇ ਵੀਰ ਨੂੰ ਦੇ ਦਿਆਂਗੇ।
ਹਾਂ ਲਓ ਜੀ, ਸੋ ਬਖਾਲਾ ਬਖੂਲਾ ਜਿਹੜਾ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ ਜੀ।
ਤੇ ਹਾਂਜੀ ਹਾਂਜੀ।
ਸੋ 14 15 14 ਤੇ ਜਿਹੜੀ ਹੁਣ ਚੱਲਣ ਡਈ ਆ, ਤੇ ਚੋਣ ਚਾਣ ਜਿਹੜੀ ਬਿਲਕੁਲ ਇੱਕ ਨੰਬਰ ਆ, ਠੀਕ ਆ ਜੀ। ਸੋ ਬੇਲ ਬੂਲ ਲੰਬੀ ਆ, ਹਾਈਟ ਕੋਈ ਵੀ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਵੀ ਤੁਸੀਂ ਮੰਨ ਸਕਦੇ ਜੇ, ਮੀਡੀਅਮ ਮੰਨ ਕੇ ਵੀ ਸੌਦਾ ਕਰ।
ਡੱਕ ਇੱਥੇ ਡੱਕ ਡੱਕ ਮੜੀ
ਠੀਕ ਹੈ ਜੀ। ਲਓ ਵੀ ਵਹਿੜ ਚੰਗੀ ਹੈ, ਠੀਕ ਹੈ ਜੀ। ਸੋ ਚੋਣ ਚਾਣ ਵਾਸਤੇ ਕਿਸੇ ਵੀਰ ਨੇ ਘਰੇ ਖਰੀਦਣੀ ਆ, ਕਿਉਂਕਿ ਪਸ਼ੂ ਖਰੀਦਣਾ ਦੋਸਤੋ ਤੇ ਡੇਅਰੀ ਦੇ ਮਤਲਬ ਲਾਭ ਵਾਲੀ ਹੈਗੀ ਆ, ਕੋਈ ਚੰਗਾ ਦੁੱਧ ਚਵਾਈ ਜਾਊਗੀ, ਠੀਕ ਆ।
ਦੁੱਧ ਵਾਲੀ ਸੰਧੂ ਸਾਹਿਬ। ਹਾਂਜੀ ਹਾਂਜੀ। ਤੇ ਮਗਰ ਵੱਛੀ ਵੀ ਆ, ਜਰਸੀ ਦੀ ਵੱਛੀ ਆ ਬਰੀਡ ਦੀ।
ਹਾਂ ਤੇ ਵੀਰ ਸਤਨਾਮ ਇਹਦਾ ਮੁੱਲ ਲੈਣ ਦੇਣ ਫਿਰ ਕੀ ਕਰਦੇ ਜੇ?
ਹਾਂਜੀ ਹਾਂਜੀ। ਸੰਧੂ ਸਾਹਿਬ ਮੁੱਲ ਮੰਗਦੇ ਤੇ 50-45 ਹਜ਼ਾਰ ਦੀ ਦੇ ਦਿਆਂਗੇ।
45 ਦੀ।
ਹਾਂਜੀ। ਤੇ ਜੇ ਕਿਸੇ ਨੇ ਜੋੜਾ ਲੈਣਾ ਹੋਵੇ ਨਾ ਤੇ ਆ ਵੀਰਾਂ ਦਾ ਵੀ ਮੈਂ ਅੱਜ ਆਫਰਾਂ ਦੇਣੀਆਂ।
ਆਹ ਦੇ ਦੋ, ਦੇ ਦੋ, ਦੇ ਦੋ।
ਇਹਨੇ ਵੀ ਸੰਧੂ ਸਾਹਿਬ ਜੋੜਾ ਲੈਣਾ ਹੋਵੇ ਨਾ
ਤੇ ਕਰੋ ਇਹਦੇ ਵੱਲ ਕੈਮਰਾ।
ਆਹ
ਤੇ 45 ਤੇ 50 95 ਬਣਦਾ ਵਾ, ਤੇ ਆਪਾਂ 90 ਦਾ ਦੇ ਦਾਂਗੇ।
ਆਹ 90 ਦਾ।
ਲੈ, ਇਹ ਆਂਦਾ ਅੱਜ ਮੈਂ
ਹਾਂਜੀ
ਹਾਂ,
ਕਿਹਾ ਵੀ ਤੂੰ ਵੀ ਕਰਿਆ ਕਰ ਕਦੇ ਮੈਂ
ਹਾਂਜੀ, 90 ਦਾ ਦੋਵੇਂ ਜੋੜਾ ਹੀ ਆਪਾਂ ਦੇ ਦਾਂਗੇ।
ਵੈਸੇ ਤਾਂ 50, 45, 95 ਬਣਦਾ, ਜੇ ਜੋੜਾ ਲੈ ਜੇ ਤੇ 90 ਦਾ।
90 ਦਾ।
ਹਾਂ, 90 ਦਾ ਦੇ ਦਾਂਗੇ ਵੀਰ ਜੀ।
ਲੈ ਵੀ ਕਰੋ ਮੌਜ ਹੈ।
ਆ ਜਾਓ।
ਹਾਂਜੀ ਹਾਂਜੀ। ਤੇ ਦੁੱਧ ਵੀ ਦੋ ਥੱਲੇ ਮੇਰੇ ਹਿਸਾਬ ਨਾਲ 27 28 ਲੀਟਰ ਦੋ ਥੱਲੇ ਇੱਥੇ ਚਵਾ ਕੇ ਦੇ ਦਿਆਂਗੇ।
ਹਾਂਜੀ, ਦੋਵੇਂ ਥੱਲੇ ਬਰਾਬਰ ਹੀ ਆ ਸੰਧੂ ਸਾਹਿਬ।
ਹਾਂ ਹਾਂ, ਨਹੀਂ ਚੰਗੇ ਸੋਹਣੇ ਵੇਖੋ ਜੀ, ਇੰਨੇ ਪੈਸੇ ਲਾ ਕੇ ਤੇ ਨਿੱਤ ਦੇ ਪੈਸੇ ਕਮਾਈ ਕਰੀ ਜਾਊ।
ਆਹੋ ਵੀ ਇਹ ਨਹੀਂ 27 28 ਲੀਟਰ ਦੁੱਧ ਚਵਾ ਕੇ ਦੇ ਦਿਆਂਗੇ।
ਬਿਲਕੁਲ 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 ਜੀ, ਬਿਲਕੁਲ ਠੀਕ ਆ। ਸੋ ਦੋਸਤੋ, ਜੋੜੀ ਦਾ ਵੀ ਤੁਹਾਨੂੰ ਜਿਹੜਾ ਰੇਟ ਦੱਸ ਦਿੱਤਾ, ਸਿੰਗਲ ਸਿੰਗਲ ਵੀ ਤੁਸੀਂ ਸੌਦਾ ਮਾਰ ਲਿਓ। ਤੇ ਆਹ ਬੱਚੇ ਆ, ਇੱਕ ਦੇ ਮਗਰ ਵੱਛੀ ਆ ਤੇ ਇੱਕ ਮਗਰ ਜਿਹੜਾ ਵੱਛਾ ਮੇਲ ਕਾਫ ਆ।
ਬੱਚੇ ਵਿਖਾ ਦੇ ਨਾੜੂ ਨੂੰ।
ਆਹ ਲਓ ਜੀ।
ਆਹ ਸੰਧੂ ਸਾਹਿਬ ਵਿਖਾ ਦਿੰਦੇ, ਨਾੜੂਆ ਨਾਲ ਆ।
ਹਾਂਜੀ, ਆਹ ਬੱਚਾ ਆ ਗਿਆ, ਠੀਕ ਆ ਜੀ।
ਆਹ ਸੰਧੂ ਸਾਹਿਬ ਨਾੜੂਆ ਨਾਲ ਆ ਵੇਖੋ।
ਇਹ ਜਰਸੀ ਦਾ ਆ ਗਿਆ ਨਾ।
ਹਾਂਜੀ, ਇਹ ਜਰਸੀ ਦਾ ਨਾੜੂਆ ਨਾਲ ਆ।
ਲਓ ਜੀ, ਜਰਸੀ ਦਾ ਪੰਜਾਂ ਚੌਂ ਦਿਨਾਂ ਦੀ ਸੂਈ ਦਾ।
ਹਾਂਜੀ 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 ਹਾਂਜੀ।
ਤੇ ਆਹ ਜਿਹੜੀ ਡੇਢ ਕੁ ਮਹੀਨੇ ਦੀ ਸੂਈ ਆ, ਜਿਹੜੀ ਸਾਹੀਵਾਲ ਤੁਹਾਨੂੰ ਦਿਖਾਈ ਹੈ, ਠੀਕ ਆ ਜੀ,
ਇਹ ਡੇਢ ਕੁ ਮਹੀਨੇ ਦੀ ਵੱਛੀ ਆ ਸੋਹਣੀ, ਹਾਂਜੀ, ਸਾਹੀਵਾਲ ਦੀ ਤੇ ਜਰਸੀ ਦੀ ਵੱਛੀ ਆ ਵੀ।
ਠੀਕ ਆ ਜੀ। ਉਹਦੇ ਮਗਰ ਵੱਛੀ ਹੈ ਤੇ ਆਹ ਬੱਚਾ ਜਰਸੀ ਮਗਰ।
ਹਾਂਜੀ ਹਾਂਜੀ ਹਾਂਜੀ। ਇਹਦੇ ਨਾਲ ਨਾੜੂਆ ਨਾਲ ਆ ਸੰਧੂ ਸਾਹਿਬ ਵੇਖੋ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਲਓ ਵੀ ਭਰਾਵੋ, ਠੀਕ ਆ ਜੀ। ਇਸ ਤੋਂ ਬਾਅਦ ਦੋਸਤੋ ਇਧਰਲੇ ਬੰਨੇ ਮਾਲ ਤੁਹਾਨੂੰ ਹੋਰ ਵੀ ਦਿਖਾਉਣੇ ਆ ਆਪਾਂ। ਜਿਹੜੇ ਵੀਰ ਨੇ ਨਾਰਮਲ ਥੋੜੇ ਪੈਸੇ ਵੀ ਲਾਉਣੇ ਆ, ਠੀਕ ਆ ਜੀ, ਘਰ ਦਾ ਗੁਜ਼ਾਰਾ ਚਲਾਉਣਾ, ਕੋਈ ਚਾਹ ਪਾਣੀ ਦਾ ਜਿਹੜਾ ਦੋਸਤੋ ਡੰਗਾ ਕਿਸੇ ਵੀਰ ਨੇ ਸਾਰਨਾ ਹੁੰਦਾ, ਆਪਾਂ ਹਰ ਵਾਰ ਗੱਲ ਕਰਦੇ ਆ ਵੀ 8 7 ਕਿਲੋ 10 ਕਿਲੋ ਪਸ਼ੂਆਂ ਥੱਲੇ ਦੁੱਧ ਹੁੰਦਾ। ਤੇ ਕਈਆਂ ਵੀਰਾਂ ਨੂੰ ਹੁੰਦਾ ਵੀ ਮਹੀਨਾ ਡੇਢ ਮਹੀਨਾ ਕਈ ਨਾ ਪਸ਼ੂ ਮੱਝਾਂ ਸੂਣ ਸਾਣ ਦੇ ਵਿੱਚ ਸਮਾਂ ਪਿਆ ਹੁੰਦਾ, ਤੇ ਉਹ ਵੀਰ ਤੁਸੀਂ ਲਾ ਖੱਟ ਸਕਦੇ ਜੇ, ਠੀਕ ਹੈ ਜੀ, ਕੋਈ ਥੋੜੇ ਪੈਸੇ ਖਰਚ ਕਰਦਾ। ਵੀਰ ਸਤਨਾਮ, ਜਿਹੜੀਆਂ ਤਿੰਨੇ ਵਹਿੜਾਂ ਆਪਣੇ ਕੋਲ ਆ, ਇਹਨਾਂ ਥੱਲੇ ਵੈਸੇ ਵੀ ਤੁਸੀਂ ਮੋਟੇ ਤੌਰ ਤੇ ਦੱਸਿਆ ਸੀ ਵੀ ਦੁੱਧ 10-10 ਕਿਲੋ ਆ।
ਹਾਂਜੀ ਹਾਂਜੀ ਹਾਂਜੀ। 10-10 ਲੀਟਰ ਹੈਗਾ ਸੰਧੂ ਸਾਹਿਬ। ਆਹ ਦੋਵੇਂ ਸੰਧੂ ਸਾਹਿਬ ਫਾਰਮ ਚੋਂ ਆਈਆਂ ਤੇ ਤੁਹਾਨੂੰ ਪਤਾ ਹੀ ਆ ਵੀ ਉਹ ਆਪਣਾ ਡੇਅਰੀ ਤੋਂ ਤੇ ਫਲਾਂ ਦੀ ਥੋੜੇ ਉੱਥੇ ਘੱਟ ਕੇਅਰ ਕਰਦੇ ਆ, ਫਲ ਦੋਵੇਂ ਗੁਜ਼ਰ ਗਏ ਆ ਤੇ ਹੈ ਉਸ ਤਰ੍ਹਾਂ ਸੱਜਰਿਆ ਏ।
ਤੇ ਹਾਂ, ਅੱਛਾ ਜੀ, ਆਹ
ਤੇ ਬਾਕੀ ਦੁੱਧ 10-10 ਲੀਟਰ ਹੈਗਾ।
ਅੱਛਾ ਜੀ,
ਤੇ ਇਹਦੇ 4 ਦਿਨ ਹੋਏ ਆਈਆਂ ਨੂੰ ਸੰਧੂ ਸਾਹਿਬ, ਇਹਨਾਂ ਜੀਨ ਲਾਇਆ, ਚਾਰ ਚੂਰ ਕਿਤੇ ਖਾਂਦੀਆਂ ਉਦੋਂ ਤੇ ਇਹਨਾਂ ਨੇ ਅੱਜ ਪੱਠਿਆਂ ਨੂੰ ਕੱਲ ਦਾ ਮੂੰਹ ਲਾਉਣ ਲੱਗੇ।
ਆਹ ਵੀ ਸਾਇਲੈਂਸ ਸੁਲੇਜ ਤੇ ਲੱਗੀਆਂ ਆਈਆਂ ਪਿੱਛੇ।
ਹਾਂਜੀ ਹਾਂਜੀ ਹਾਂਜੀ
ਤੇ ਵੀਰ ਸਤਨਾਮ, ਇਹ ਮੰਨ ਲਾ ਵੀ ਜਿਹੜੀ ਇਹ ਕਿਤੇ ਨਾ ਕਿਤੇ ਸਾਹੀਵਾਲ ਦਾ ਤੇ ਜਰਸੀ ਦਾ ਪੱਕ ਗਿਆ ਵੇ।
ਹਾਂਜੀ। ਸਾਹੀਵਾਲ ਤੇ ਜਰਸੀ ਦਾ ਕਰਾ ਬੂਥਾ ਮੂੰਹ ਇਹਦਾ ਹੈਗਾ ਜਰਸੀ ਦਾ ਤੇ ਪਿੱਛੋਂ ਸ਼ਾਹੀ।
ਹਾਂ ਲਓ ਜੀ, ਤੇ ਰੰਗ ਜਿਹੜਾ ਦੋਸਤੋ ਬਿਲਕੁਲ ਦੇਸੀ ਦੇਸੀ ਗੋਟ ਵਰਗਾ, ਠੀਕ ਹੈ ਜੀ।
ਹਾਂਜੀ, ਬਿਲਕੁਲ ਰੰਗ ਦੇਸੀ ਸੰਧੂ ਸਾਹਿਬ। ਨਹੀਂ ਤਾਂ ਵੇਖੋ ਬੱਚਿਆਂ ਨੂੰ ਕੋਈ ਚੱਕਰ ਨਹੀਂ, ਜਾਂ ਮਰਜ਼ੀ ਬਹੋ।
ਹਾਂ
ਹਾਂ, ਠੰਡੀਆਂ ਧੀਰੀਆਂ, ਇਹ ਨਹੀਂ ਵੀ ਬੱਚੇ ਤੋਂ ਬਿਨਾਂ ਪਤਾ ਨਹੀਂ ਬਹਿਣ ਦੇਣਾ ਕਿ ਨਹੀਂ ਬਹਿਣ ਦੇਣਾ ਇਹਨਾਂ ਨੇ।
ਹਾਂ ਹਾਂ, ਲਓ ਜੀ,
ਆਹੋ, ਇਹ ਨਹੀਂ ਵੀ ਬੱਚੇ ਤੋਂ ਬਿਨਾਂ ਕਈ ਆਖ ਦਿੰਦੇ ਬੱਚੇ ਨੇ ਪਤਾ ਨਹੀਂ ਬਹਿਣਾ ਕਿ ਨਹੀਂ।
ਲਓ ਦੋਸਤੋ, ਕੋਈ ਘਰੂੜ ਜੀ ਨਹੀਂ, ਕਿਸੇ ਪਾਸੇ ਕੋਈ ਘਰੂੜ ਨਹੀਂ ਹੈ, ਠੰਡੀਆਂ ਧੀਰੀਆਂ ਨੇ, ਸੀਲ ਸਾਊ ਆ, ਠੀਕ ਆ।
ਸਾਹੀਵਾਲ ਜਰਸੀ ਕੋਈ ਚੱਕਰ ਨਹੀਂ ਆ, ਠੰਡੀ ਧੀਰੀ ਆ, ਜਾਂ ਮਰਜ਼ੀ ਭਾਵੇਂ ਗਲੀ 'ਚ ਖਿਲਾਰ ਕੇ ਚੋਲੋ। ਹਾਂਜੀ
ਤੇ ਸਮਾਂ ਦੋਸਤੋ ਕੋਈ ਆਪਦੇ ਹਿਸਾਬ ਨਾਲ, ਕਿਉਂਕਿ ਬਿਨ ਬੱਚੋਂ ਕੋਈ ਡੇਢ ਮਹੀਨਾ ਮੰਨ ਲੇ, ਦੋ ਮੰਨ ਲੇ, ਪਰ ਦੁੱਧ ਜਿਹੜਾ ਇਸ ਲਈ 9 10 10 ਕਿਲੋ ਨੈਟ ਆ ਜੀ।
ਹਾਂਜੀ ਹਾਂਜੀ, ਤਿੰਨਾਂ।
ਹਾਂਜੀ ਹਾਂਜੀ। ਸੰਧੂ ਸਾਹਿਬ ਕੱਲ ਬੰਦੇ ਆਏ, ਆਂਦੇ ਆਏ ਨੇ, ਆਂਦੇ ਇਹ ਬੱਚਾ ਨਹੀਂ।
ਹਾਂ।
ਤੇ ਮੈਂ ਕਿਹਾ ਵੀਰ ਅਸੀਂ ਤੇ ਸਚਾਈ ਤੇ ਗੱਲ ਆ, ਬੱਚਾ ਦੇ ਦਈਏ।
ਹਾਂ।
ਆਂਦਾ ਨਹੀਂ ਉਹ ਗੱਲ ਨਹੀਂ। ਮੈਂ ਕਿਹਾ ਵੀ ਅਸੀਂ ਤੇ ਸੱਚ ਦਾ ਜਾਣਾ ਵੀ ਜੇ ਬੱਚਾ ਦੇਣਾ ਤੇ ਫੇਰ ਸੱਜਰ ਹੋ ਜੂਗੀ, ਤੇ ਪਰ ਅਸੀਂ ਸਚਾਈ ਨਾਲ ਵੀ ਕਹਿੰਦੇ ਆ ਬੱਚਾ ਨਹੀਂ ਹੈਗਾ।
ਹਾਂ ਆ ਬਸ ਜੀ ਬਸ। ਹਾਂ, ਨਹੀਂ ਨਹੀਂ, ਗਲਤ ਭਾਲਣਾ, ਜਦੋਂ ਆਪਾਂ ਗਲਤ ਕਰਨਾ ਨਹੀਂ ਤੇ ਅਗਲਾ ਗਲਤ ਭਾਲਦਾ ਵੀ ਕਿਉਂ ਆ?
ਹਾਂਜੀ ਹਾਂਜੀ ਹਾਂਜੀ, ਤੇ ਬਸ ਬਸ ਬਿਲਕੁਲ
ਤੇ ਜੋ ਨਹੀਂ ਹੈਗਾ ਉਹ ਨਹੀਂ ਦੱਸ ਕੇ ਦੇ ਮਨਜ਼ੂਰ ਆ।
ਨਹੀਂ ਹੈਗਾ, ਬਿਲਕੁਲ ਨਹੀਂ ਹੈਗਾ ਤੇ ਨਹੀਂ ਹੈਗਾ ਜੀ।
ਲਓ ਵੀ ਭਰਾਵੋ, ਕ੍ਰੋਸ ਅੰਗ ਦੇ ਵਿੱਚ ਆ, 10 ਕਿਲੋ ਧਾਰਾਂ,
ਬਿਨਾਂ ਪਹਾੜੇ ਤੋਂ ਸੰਧੂ ਸਾਹਿਬ, ਇਹ ਨਹੀਂ ਵੀ ਪਹਾੜਾ ਪਾ ਕੇ ਚੋਣਾ ਜਾਂ ਕਿੱਦਾਂ,
ਕੋਈ ਵੰਗਾ ਰੱਸੀ ਰੁੱਸੀ ਦੀ ਵੀ ਨਹੀਂ ਲੋੜ।
ਨਾ ਕੋਈ ਨਹੀਂ ਪਾਉਣਾ ਪਾਲੇ ਮਰਜ਼ੀ, ਨਹੀਂ ਪਾਉਣਾ ਤੇ ਅਗਲੇ ਦੀ ਮਰਜ਼ੀ ਆ।
ਹਾਂ ਲਓ ਜੀ, ਬਿਲਕੁਲ ਦੋਸਤੋ, ਠੀਕ ਆ ਜੀ।
ਵੰਗੇ ਦੀ ਨੀ ਲੋੜ ਇਹਨਾਂ ਨੂੰ।
ਕਈ ਵਾਰਾਂ ਅੱਗੋਂ ਕੋਈ ਖੇਚਲ ਨਹੀਂ ਕਰਦਾਗਾ ਡੇਅਰੀਆਂ ਦੇ ਵਿੱਚੋਂ, ਕਈ ਵਰਦੇ ਬੁਰਦੇ ਆ ਚਾਰੇ ਥਣ ਬਿਲਕੁਲ।
ਡੱਕ ਡੱਕ। ਹਾਂਜੀ ਬਿਲਕੁਲ ਚਾਰੇ ਥਣ ਪੂਰੇ ਭਰਦੇ ਆ ਸੰਧੂ ਸਾਹਿਬ, ਭਰਾ ਕੇ ਵਿਖਾ ਦਿੰਦੇ ਆ।
ਠੀਕ ਆ ਜੀ।
ਹਾਂ ਉਹਦੇ
ਲਓ ਦੋਸਤੋ, ਹੈ ਵੈਸੇ ਠੰਡੀਆਂ ਧੀਰੀਆਂ ਨੇ, ਸੀਲ ਸਾਊ ਆ, ਠੀਕ ਆ ਜੀ। ਜਿੱਦਾਂ ਮਰਜ਼ੀ ਚਵਾਈਆਂ ਕਰੋ ਤੇ ਵੰਗੇ ਪਾਉਣੇ ਵੰਗੇ ਪਾ ਲਓ, ਨਹੀਂ ਪਾਉਣੇ ਕਿਸੇ ਵਿਚਾਰੇ ਇਦਾਂ ਹੀ ਤੁਸੀਂ ਚਵਾਈ ਕਰ ਲਿਓ, ਠੀਕ ਆ ਜੀ।
ਆ ਵੇਖੋ ਸੰਧੂ ਸਾਹਿਬ, ਦੂਜੇ ਮਾਰਦੇ।
ਆਹ ਚੋਣ ਚਾਣ ਵੇਖੋ ਤੁਸੀਂ, ਠੀਕ ਆ ਜੀ। ਮੋਗਾ ਚਵਾਈ ਆ, ਮੋਗਾ।
ਹਾਂਜੀ ਹਾਂਜੀ ਹਾਂਜੀ
ਲਓ ਜੀ, ਸੋ 10 ਕਿਲੋ ਦੁੱਧ ਦੋਸਤੋ ਦੇ ਥੱਲੇ ਹਾਜ਼ਰ ਆ ਹੁਣ। ਸੋ 10 ਕਿਲੋ ਦੀ ਚਵਾਈ ਤੁਸੀਂ ਕਰ ਲਿਓ, ਠੀਕ ਆ ਜੀ। ਸੋ ਚੋਣ ਚਾਣ ਚਾਰੇ ਥਣਾਂ ਦੀ ਭਰਾਉਣ ਭਰੂਣ ਚੰਗੀ ਆ। ਤੇ ਰੇਟ ਵੀਰ ਸਤਨਾਮ ਇਹਦਾ ਕੀ ਲੈਣ ਦੇਣ ਫਿਰ ਰਹੂਗਾ?
ਸੰਧੂ ਸਾਹਿਬ, ਉਸ ਤਰ੍ਹਾਂ ਕਰਦੇ ਤੇ ਹੈਗਾ ਇਹਦਾ 38,000 ਰੁਪਿਆ ਤੇ 35,000 ਦੀ ਦੇ ਦਿਆਂਗੇ।
ਜਾਇਜ਼ ਜੀ ਗੱਲ ਕਰੀਏ 35।
ਹਾਂਜੀ, ਤੇ ਜੋੜੇ ਦੀ ਆਫਰ ਵੀ ਦੇ ਦਿਆਂਗੇ।
ਆਹ
ਆ ਵੀ ਆ ਓਨਾ ਹੀ ਦੁੱਧ ਇਹਦੇ ਥੱਲੇ, ਇਹ ਜਰਸੀ ਆ ਪਿਓਰ, ਓਨਾ ਹੀ ਦੁੱਧ ਉਹਦੇ ਥੱਲੇ ਆ ਤੇ ਉਹ ਵੀ ਵਿਖਾਉਣੇ ਆ।
ਠੀਕ ਆ ਜੀ। ਇੱਕ ਵਾਰੀ ਉਹ ਦਿਖਾ ਦਈਏ, ਬਾਅਦ ਚ ਜੋੜੀ ਦਾ ਵੇਖ ਲਾਂਗੇ ਆਪਾਂ।
ਆ ਫਿਰ ਜੋੜੇ ਦਾ ਕਰਦੇ ਆ, ਉਹ ਵੀ ਵਿਖਾ ਦਿੰਨੇ ਆ। ਤੇ ਉਹਦੇ ਹਾਂਜੀ 35,000 ਰੁਪਏ ਦੀ
ਲਓ ਵੀ ਇਹ 35,000 ਦੀ ਦੋਸਤੋ ਤੁਹਾਨੂੰ ਵੈਸੇ ਮਿਲ ਜੂਗੀ, ਠੀਕ ਆ ਜੀ। ਬਾਕੀ ਪੂਰੀ ਨਿੱਗਰ ਆ, ਪਿੰਡੇ ਪੁੰਡੇ ਦੀ ਪੂਰੀ ਨਿੱਗਰ ਆ, ਲੇਵੇ ਲੂਵੇ ਦੀ ਪੂਰੀ ਨਿੱਗਰ ਆ, ਠੀਕ ਆ।
ਹੈਗਾ। ਹਾਂਜੀ ਹਾਂਜੀ ਹਾਂਜੀ, ਬਾਹਰ ਕੱਢ ਕੇ ਲਿਆ।
ਅਗਲੀ ਵੀਰ ਇਹ ਬਾਹਰ ਕੱਢ ਕੇ ਇੱਥੇ ਲਿਆਓ ਮਾੜੀ ਜੀ। ਸੋ ਜਰਸੀ ਦੇ ਵਿੱਚ ਹੀ ਅਗਲੀ ਜਿਹੜੀ ਵੈੜ ਤੁਹਾਨੂੰ ਦਿਖਾਉਣ ਲੱਗੇ ਆਪਾਂ, ਠੀਕ ਆ ਜੀ। ਇਹ ਵੀ ਬਿਨ ਬੱਚਿਓ ਆ,
ਹਾਂਜੀ, ਬਿਨ ਬੱਚੇ ਤੋਂ ਬੱਚੇ ਦੋਵੇਂ
ਤਿੰਨੇ ਹੀ ਬਿਨ ਬੱਚਿਓਂ ਆ।
ਆ ਬਿਨ ਬੱਚਿਓ ਆ।
ਮਰ ਗਏ।
ਤੇ ਸੂਆ ਇਹਦਾ ਵੈਸੇ ਹੋਊਗਾ ਦੂਜਣ ਕ ਲੱਗਣ ਡਈ ਆ,
ਇਹ ਪਹਿਲੇ ਸੂਏ ਨਾਲ ਸੂਈ ਆ ਜੀ।
ਪਹਿਲਾਂ ਨੀ ਸੂਈ ਸੀ।
ਹਾਂਜੀ ਹਾਂਜੀ ਪਹਿਲਾਂ,
ਠੀਕ ਆ।
ਇਹ ਪਹਿਲਾਂ ਦੱਸੀ ਜਾਵੇ।
ਤੇ ਬਾਕੀ ਦੂਜੇ ਕਹਿ ਕੇ ਵੀ ਲੈ ਜੇ ਸੰਧੂ ਸਾਹਿਬ ਦੇ, ਕੋਈ ਨਹੀਂ, ਉਹਨਾਂ ਨੇ ਸਾਨੂੰ ਕਿਹਾ ਚਲੋ।
ਹਾਂ, ਕੱਦ ਕੁੱਦ ਵੱਡਾ ਨਾ।
ਹਾਂਜੀ, ਕੱਦ ਕੁੱਦ ਵੱਡਾ ਜਰਸੀ ਤੇ ਵਿੱਚ ਸੋਹਣੀ ਵੱਛੀ ਆ ਜੀ, ਨਵੀਂ ਵੱਛੀ ਹਲੇ,
ਹਾਂ ਲਓ ਜੀ, ਜਰਸੀ ਦਾ, ਠੀਕ ਹੈ ਜੀ। ਥੋੜਾ ਜਰਸੀ ਦਾ ਤੇ ਰਾਠੀ ਦਾ ਕੋਈ ਕ੍ਰਾਸ ਮੰਨ ਲੇ, ਠੀਕ ਹੈ ਹਨਾ।
ਏਜੰਸੀ ਦਾ ਰਾਠੀ ਦਾ ਰਾਠੀ ਕਰਾ। ਹਾਂਜੀ ਹਾਂਜੀ
ਤੇ ਰੰਗ ਬਹੁਤ ਸੋਹਣਾ ਬਦਾਮੀ ਰੰਗ ਆ, ਬਦਾਮੀ ਰੰਗ ਆ, ਥੱਲੇ ਲੇਵੇ ਦੀ ਸਾਫ ਸੁਥਰੀ ਆ। ਦੁੱਧ ਇਹਦੇ ਥੱਲੇ ਵੀ ਬਿਲਕੁਲ 10 ਕਿਲੋ, ਠੀਕ ਆ।
ਹਾਂਜੀ
ਦੁੱਧ ਇਹਦੇ ਥੱਲੇ ਵੀ ਦੋਸਤੋ ਬਿਲਕੁਲ 10 ਕਿਲੋ ਹਾਜ਼ਰ ਆ।
ਹਾਂਜੀ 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 ਸੰਧੂ ਸਾਹਿਬ, 10 ਲੀਟਰ ਦੁੱਧ ਦੇ ਥੱਲੇ ਵੀ, ਤੇ ਇਹ ਵੀ ਚੋਣ ਚਵਾਨ ਪੂਰੀ ਵਧੀਆ, ਠੰਡੀ, ਭਾਵੇਂ ਇਹਨੂੰ ਕੋਈ ਵੰਗਾ ਨਹੀਂ ਪਾਉਣ ਦੀ ਲੋੜ, ਕੋਈ ਪਹਾੜਾ ਨਹੀਂ ਪਾਉਣ ਦੀ ਲੋੜ।
ਹਾਂਜੀ ਠੀਕ ਆ ਜੀ, ਠੀਕ।
ਹਾਂਜੀ ਹਾਂਜੀ, ਇਸ ਤਰ੍ਹਾਂ ਹੀ ਬਹਿ ਦਾ, ਜਿੱਥੇ ਮਰਜ਼ੀ ਭਾਵੇਂ ਰੜੇ ਤੇ ਇਕੱਲਾ ਹੋਵੇ ਉੱਥੇ ਮਿਲੂਗੀ ਇਹ।
ਲਓ ਵੀ ਭਰਾਵੋ, ਠੀਕ ਆ। ਸੋ ਥਣ ਦਾ ਵੀ ਕਰਮ ਵਾਲੀ ਦਾ ਤੁਸੀਂ ਵੇਖੋ, ਤੇ ਠੀਕ ਆ, ਚੋਣ ਚਾਣ ਚੰਗੀ ਸਾਫ ਸੁਥਰੀ ਆ, ਠੀਕ ਆ ਜੀ।
ਹਾਂਜੀ ਹਾਂਜੀ, ਮੁੱਠੀ ਵਾਲਾ ਥਣ ਲੱਗਾ ਸੰਧੂ ਸਾਹਿਬ।
ਚੰਗੀ ਆ ਵੈੜ, ਕੋਈ ਰੱਖੇ ਨਾ ਘਰੇ ਸਾਂਭਣ ਵਾਸਤੇ।
ਵੇਖੋ ਲੇਵਾ ਲੂਆ ਵੇਖੋ। ਹਾਂਜੀ ਸੰਧੂ ਸਾਹਿਬ, ਸਾਂਭ ਹੋ ਗਈ ਇਹਦੀ ਤੇ ਬੇਲ ਬੂਲ ਵੇਖੋ ਕਿੱਡੀ ਆ।
ਦੁੱਧ ਦੱਧ ਵੀ ਮੱਝਾਂ ਵਾਲਾ ਹੀ ਹੁੰਦਾ ਕਰਮਾਂ ਵਾਲੀ ਦੇ ਥੱਲੇ, ਹਨਾ।
ਹਾਂਜੀ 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 ਹਾਂਜੀ, ਮਈਆਂ ਵਰਗਾ ਦੁੱਧ ਸੰਧੂ ਸਾਹਿਬ।
ਆ ਲਓ।
ਲਓ ਵੀ, ਠੀਕ ਆ। ਸੋ ਕੋਈ ਵੀਰ ਇਹ ਨਾ ਆਖੇ ਵੀ ਦੂਰੋਂ ਨੇੜੋਂ ਤੁਰਨਾ ਤੇ ਕੋਈ ਥਣ ਛੋਟਾ, ਮੁੱਠੀ ਥਣ ਆ ਵੀਰੋ, ਪੂਰਾ ਹੱਥੀ ਚਵਾਈ ਦਾ ਥਣ।
ਨਹੀਂ, ਇੱਕੋ ਜਿਹੇ ਥਣ ਸੰਧੂ ਸਾਹਿਬ ਵੇਖੋ। ਹਾਂਜੀ
ਅੱਛਾ ਵੀਰ ਸਤਨਾਮ, ਚਲੋ ਤੁਸੀਂ ਚਵਾਈ ਕਰਦੇ ਰਹਿੰਦੇ ਜੇ, ਕੀਤੀ ਆ, ਧਾਰਾਂ ਦੀ ਬਰਾਬਰ ਅਗਲੇ ਪਿਛਲੇ ਦੀ?
ਹਾਂਜੀ, ਬਰਾਬਰ ਧਾਰਾਂ ਸੰਧੂ ਸਾਹਿਬ, ਇੱਕੋ ਜਿਹੀਆਂ ਧਾਰਾਂ ਵਾ, ਇੱਕੋ ਜਿਹਾ ਦੁੱਧ ਆ।
ਠੀਕ ਆ। ਲਓ ਜੀ, ਇੱਕੋ ਜਿਹਾ ਦੁੱਧ ਆ ਦੋਸਤੋ, ਇੱਕੋ ਜੀ ਧਾਰ, ਇੱਕੋ ਜਿਹਾ ਚਵਾ ਪਸਮਾ, 10-10 ਕਿਲੋ ਜਿਹੜੀਆਂ ਇਹਨਾਂ ਤਿੰਨਾਂ ਵਹਿੜਾਂ ਦੇ ਥੱਲੇ ਦੁੱਧ ਆ ਜੇ, ਠੀਕ ਆ ਜੀ।
ਹਾਂਜੀ,
ਜਿਹੜੀ ਵੀ ਕਿਸੇ ਵੀਰ ਦੇ ਮਨ ਨੂੰ ਫੱਬੂਗੀ, ਜਚੂਗੀ, ਉਹਦੀ ਤੁਸੀਂ ਗੱਲਬਾਤ ਕਰ ਲਿਓ। ਤਿੰਨਾਂ ਥੱਲੇ 10-10 ਕਿਲੋ ਦੁੱਧ ਆ, ਠੀਕ ਆ ਜੀ।
ਮੜਾ ਵੰਗਾ ਪਾ ਕੇ ਹੁਣ ਕਰਾਂ ਦੇ।
ਤੇ
ਆ ਸੰਧੂ ਸਾਹਿਬ ਇਸ ਤਰ੍ਹਾਂ ਹੀ ਵੰਗਾ ਪਾ ਲੈਣਾ, ਕੋਈ ਲੋੜ ਨਹੀਂ, ਇਹ ਵੰਗਾ ਪਾਉਂਦੀ ਆ ਤੇ ਵੰਗਾ ਪਾ ਕੇ ਇਸ ਤਰ੍ਹਾਂ ਪੈਣਾ, ਕੋਈ ਭਾੜਾ ਨਹੀਂ, ਕੋਈ ਕੁਛ ਨਹੀਂ।
ਕੋਈ ਗੱਲ ਨਹੀਂ, ਵੰਗਾ ਪਾਉਂਦੀ ਜਿਹੜੀ ਦੋਸਤੋ, ਇਸੇ ਤਰ੍ਹਾਂ ਹੀ ਵੰਗਾ ਵੀਰ ਕੋਈ ਪਾ ਕੇ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਤੇ ਹਾਂਜੀ, ਇਸ ਤਰ੍ਹਾਂ ਭਾਵੇਂ ਰੜੇ ਤੇ ਕਿੱਲੇ ਤੇ ਬੰਨ ਕੇ ਤੁਸੀਂ ਚੋਲੋ।
ਲਓ ਜੀ, ਇਸੇ ਤਰ੍ਹਾਂ ਵੰਗਾ ਪਾ ਲੈਣਾ ਜੀ, ਠੀਕ ਆ ਜੀ।
ਆ ਵੇਖੋ ਤੁਸੀਂ ਧਾਰਾਂ ਇਹਦੀਆਂ, ਇੱਕੋ ਜਿਹਾ ਦੁੱਧ ਦਾ।
ਲਓ ਵੀ, ਉਹ ਗੱਲ ਨਹੀਂ ਕਿ ਟੱਪੂ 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 ਜਿਹੜੀ ਕਰਦੀ ਹੈ।
ਨਾ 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 ਸੰਧੂ ਸਾਹਿਬ, ਟੱਪੂ ਟੱਪੂ ਵਾਲਾ ਕੰਮ ਨਹੀਂ ਆ।
ਕਈ ਵਾਰ ਤਾਂ ਪਸ਼ੂ ਜੋ ਟੱਪੂ ਟੱਪੂ ਵਾਲੇ ਦਾ ਬਾਹਲੇ ਮਾੜੇ ਪਸ਼ੂ ਆ।
ਨਾ ਨਾ ਨਾ, ਕੋਈ ਨਹੀਂ ਜੀ ਨਹੀਂ, ਉਹ ਵਹਿੜਾ ਨਹੀਂ ਲਿਆਉਂਦੇ। ਇਹ ਵੀ ਹੁਣ ਬਿਨਾਂ ਬੱਚੇ ਤੋਂ ਲਈਆਂ, ਇਹ ਥੋੜਾ ਕੋਈ ਕਿਸੇ ਨੂੰ ਬਹਿਣ ਨਾ ਦਊਗੀ ਥੱਲੇ, ਜਦੋਂ ਮਰਜ਼ੀ ਜਿੱਥੇ ਮਰਜ਼ੀ।
ਲਓ ਵੀ, ਇਸੇ ਤਰ੍ਹਾਂ ਦੋਸਤੋ ਵੰਗਾ ਪਾਉਣਾ, ਇਹ ਨਹੀਂ ਕਰਮਾਂ ਵਾਲੀ ਹਿੱਲਦੀ ਕੋਈ, ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤਾਂ ਹੀ ਤੁਹਾਨੂੰ ਵਿਖਾਉਣ ਦਾ ਮਸਲਾ ਹੈ।
ਹਾਂਜੀ ਹਾਂਜੀ,
ਇਹ ਨਹੀਂ ਵੀ ਵੀਰ ਕੋਈ ਦੂਰੋਂ ਬੁਢਲਾਡਿਓਂ ਆ ਜੇ ਤੇ ਇੱਥੇ ਆਣ ਕੇ ਬਾਅਦ ਲੱਤਾਂ ਛੜਾ ਮਾਰੇ ਤਾਂ ਸਵਾਦ ਨਹੀਂ ਆਉਂਦਾ।
ਬਿਲਕੁਲ ਬਿਲਕੁਲ ਸੰਧੂ ਸਾਹਿਬ, ਆਨਲਾਈਨ ਭਾਵੇਂ ਕੋਈ ਲੈ ਲੈ, ਸਾਡੀ ਗਰੰਟੀ ਹੋਊਗੀ ਜਾ ਕੇ।
ਹਾਂ
ਇਹ ਨਹੀਂ, ਅਸੀਂ ਵੀ ਆਨਲਾਈਨ ਲਈਆਂ, ਇੱਥੇ ਘਰੇ ਵੀਰ ਸਾਡੇ ਵਧੀਆ ਮਿੱਤਰ ਤੇ ਉਹ ਇੱਥੇ ਆਪ ਛੱਡ ਕੇ ਗਏ ਆ, ਅਸੀਂ ਫੋਨ ਤੇ ਲਈਆਂ ਤੇ ਕੋਈ ਗੱਲ ਨਹੀਂ, ਅਸੀਂ ਭਰੋਸੇ ਤੇ ਆਣ ਕੇ ਚੋਈਆਂ, ਚੱਕਰ ਨਹੀਂ ਕੋਈ।
ਆ ਆ
ਹਾਂਜੀ ਹਾਂਜੀ,
ਬਾਕੀ ਇਹ ਚਲੋ ਕਿਸਮਤ ਕਰਮਾਂ ਦੀ ਆ, ਲੈਣੇ ਦੇਣੇ ਮੁਕੱਦਰ ਆ।
ਅੱਲਾ ਮੁਕੱਦਰ ਆ। ਬਿਲਕੁਲ ਬਿਲਕੁਲ ਸੰਧੂ ਸਾਹਿਬ, ਤੁਹਾਨੂੰ ਮੁਕੱਦਰਾਂ ਦੀ ਗੱਲ ਸੁਣਾਉਣੇ, ਜਿਹੜੀ ਆਪਾਂ ਵੀਡੀਓ 'ਚ ਪਾਈ ਸੀ ਨਾ ਵੀ ਜਿਹਨੂੰ ਚਿੱਚੜ ਲਾਏ ਆਪਾਂ ਇੰਨੇ ਤੇ ਮਾੜੀ ਸੀ ਜਿਹੜੀ, ਤੇ ਉਹ ਆਪਣਾ ਵੀਰ ਆਏ ਸੀ ਇੱਥੋਂ ਬਾਬੜੇ ਸਾ ਕੱਥੂ ਨੰਗਲ ਲਾਗੋਂ, ਤੇ ਉਹ ਆਪਾਂ 13,000 ਦੀ ਲਈ ਸੀ ਤੇ 13 ਦੀ ਦੇਤੀ ਉਹਨਾਂ ਨੂੰ।
ਇਹ ਮੁਕੱਦਰਾਂ ਦੇ ਵਿੱਚ ਚੰਗਾ ਹੋਵੇ ਤਾਂ ਬੜਾ ਸੋਹਣਾ ਚੰਗਾ ਢੰਗ ਦਾ ਪਸ਼ੂ ਕੋਈ ਪੱਲੇ ਪੈ ਜਾਂਦਾ। ਆ ਆ ਆ ਆ
ਉਹ ਆਂਦੇ ਅਸੀਂ ਮਾਤੜਾਂ ਦੇ, ਸਾਡੇ ਕੋਲ ਤੂੜੀ ਤਾੜੀ ਦੇ ਕੋਲ ਪਾਣੀ, ਮਾਂ ਤੁਹਾਡੇ ਤੋਂ ਪੈਸਾ ਕੋਈ ਨਹੀਂ ਲੈਣਾ।
ਆ
ਤੇ ਉਹਨਾਂ ਦਾ ਪਰਸੋਂ ਫੋਨ ਆਇਆ ਸਾਨੂੰ, ਢੁੱਕੀ ਦਿੱਤੀ ਉਹਨਾਂ ਨੂੰ ਤੇ ਜਾ ਕੇ ਉਹਨਾਂ ਨੇ ਪਰਸੋਂ ਫੋਨ ਕੀਤਾ ਵੀ ਬਾਬਾ ਜੀ ਬਹੁਤ ਵਧੀਆ ਗਾਂ ਸੀ, ਉਹ ਮਾੜੀ ਸੀ ਤੇ ਬੋਤਲਾਂ ਬਾਰਾਂ ਲਵਾ ਤੀਆਂ ਤੇ 12 ਲੀਟਰ ਦੁੱਧ ਚੋਣ ਦਾ।
ਹਾਂਜੀ, ਵੇਖੋ ਹੈ।
ਤੇ ਕਿਸਮਤ ਵੇਖੋ ਉਹਨਾਂ ਦੀ, ਤੇ 13,000 ਦੀ ਗਾਂ ਦਿੱਤੀ ਉਹਨਾਂ ਦੇ।
ਹਾਂ,
ਆਂਦਾ ਵੀਰ ਜੀ ਗੁਣ ਗਾਉਣ ਦੇ, ਕੱਲ ਫੋਨ ਕਰਕੇ ਆਦਾ ਹੈ ਬਾਬਾ ਜੀ।
ਕੀ ਆਉਂਦਾ 13,000 ਚ? ਵੇਖੋ ਜੀ, ਕਿਸੇ ਦੀ ਚਿੰਤਾ ਹੀ ਮੁਕਤ ਹੋ ਗਈ ਵੀ ਡੱਬਾ ਚੁੱਕ ਕੇ ਰੋਜ਼ ਡੇਅਰੀ ਤੇ ਜਾਣਾ ਸੌਖਾ।
ਹਾਂਜੀ ਤੇ ਹਾਂਜੀ ਹਾਂਜੀ, ਤੇ ਆਂਦਾ ਵੀ ਅਸੀਂ ਕੇਅਰ ਕਰ ਲਈ, ਵੜੇਵੇਂ ਵੜੇਵੇਂ ਪਾਲੇ, ਬੋਤਲਾਂ ਵੱਲ ਲਵਾ ਦੇ ਤੇ ਲਿੱਸੀ ਥੋੜੀ ਜੀ, ਤੇ 12 ਲੀਟਰ ਦੁੱਧ ਆਉਂਦਾ ਦੇਣ ਦੀ ਸੱਜਰ।
ਹਾਂ ਹਾਂ,
ਤੇ ਕਿਸਮਤ ਦੀਆਂ ਗੱਲਾਂ, ਦੁੱਧ ਤੇ ਪੁੱਤ ਸੰਧੂ ਸਾਹਿਬ ਕਿਸਮਤ ਦੇ ਆ ਨਾ, ਇੱਥੇ ਸਿਆਣਪਾਂ ਕੋਈ ਨਹੀਂ ਚੱਲਦੀਆਂ।
ਕਿਸਮਤ ਦੇ ਆ।
ਜੇ ਆ ਕੇ ਮੈਂ ਕੋਈ ਹਾਂਜੀ ਹਾਂਜੀ,
ਇਹ ਲੈਣੇ ਦੇਣੇ ਆਪਾਂ ਵੇਖੋ ਜੀ ਮੁਕੱਦਰ ਆ, ਕਿਸੇ ਦੇ ਮੁਕੱਦਰ ਮੰਨ ਲਾ ਕਈ ਵਾਰ ਇੱਥੇ 10 ਕਿਲੋ ਮੰਨ ਕੇ ਲੱਗਿਆ ਕੀਤਾ ਨੇ 12 13 ਨਹੀਂ ਚੋ ਲੈਣਾ।
ਬਿਲਕੁਲ ਬਿਲਕੁਲ। ਨਹੀਂ ਨਹੀਂ ਸੰਧੂ ਸਾਹਿਬ, ਜੇ ਆਖੇ ਨਾ ਕੋਈ ਮੈਂ ਸਿਆਣਪ ਨਾਲ ਡੰਗਰ ਲੈ ਲੂੰਗਾ, ਮੈਂ ਸਿਆਣਾ ਨਾ ਤੇ ਬਾਣੀ ਬਾਬਾ ਨਾਨਕ ਨਾ ਸਹਿ ਸਿਆਣਪਾਂ ਲਾ ਕੋਈ ਇੱਕ ਨਾ ਚੱਲੇ ਨਾਲ, ਸਿਆਣਪਾਂ ਨਹੀਂ ਚੱਲਦੀਆਂ, ਇਹ ਤੇ ਕਰਮਾਂ ਦੀਆਂ ਗੱਲਾਂ ਦੁੱਧ ਤੇ ਪੁੱਤ।
ਹਾਂ ਹਾਂ, ਨਹੀਂ ਚੱਲਦੇ ਆ।
ਤੇ ਕਈ ਵਾਰਾਂ ਕਿਸੇ ਵੇਲੇ ਕਰਮਾਂ ਦੀਆਂ ਇੰਨੀਆਂ ਲਹਿਣੇ ਕਰ ਜਾਂਦੀਆਂ ਕਿ ਗੋਣੀ ਗੋਈ ਦਾ, ਤੇ ਕਈ ਵਾਰ ਬਹੁਤੀ ਸਿਆਣਪ ਨਾਲ ਲਈ ਇਹ ਹੁੰਦੀ ਆ ਤੇ ਉਹ ਮਿਲਦੀ ਨਹੀਂ, ਖਰਾਬ ਕਰਦੀ ਕੀ।
ਬਸ ਜੀ ਬਸ ਬਸ। ਹਾਂ, ਉਹ ਘੱਟ ਘਾਟੇ ਖਾਤੇ ਉਹ ਵੀ ਪੈ ਜਾਂਦੇ ਆ।
ਬਿਲਕੁਲ ਬਿਲਕੁਲ।
ਲੈ ਵੀ ਭਾਊ ਜੀ, ਇਹਦਾ ਮੁੱਲ ਦੱਸ ਦਈਏ ਆਪਾਂ ਕਿੰਨੇ ਕੁ ਦੀ ਦੇਣੀ ਦੇਣੀ ਆ।
ਇਹਦਾ ਮੁੱਲ ਵੀ ਸੰਧੂ ਸਾਹਿਬ 35,000 ਰੁਪਿਆ।
35 ਤੇ 70 ਦੀ ਬਣਦੀ ਪਈ ਜੋੜੀ ਫਿਰ।
ਤੇ ਹਾਂਜੀ ਹਾਂਜੀ ਹਾਂਜੀ, ਤੇ ਆਫਰਾਂ ਅੱਜ ਵੀਰ ਹੀ ਦੇਣੀਆਂ
ਨਹੀਂ ਕਰ ਦੋ।
ਆਫਰਾਂ ਇਹ ਆਂਦਾ ਮੈਂ।
ਆਫਰ ਵੀਰ ਜੀ, ਅਗਰ ਕੋਈ ਜੋੜੀ ਖਰੀਦਦਾ ਸੰਧੂ ਸਾਹਿਬ ਤੇ ਆਪਾਂ 65,000 ਦੀ ਦੇ ਦਾਂਗੇ।
ਹਾਂ, 65 ਦੀ
ਹਾਂਜੀ
ਹਾਂਜੀ ਹਾਂਜੀ,
5 ਹੀ ਲੈਸ ਕਰਤਾ,
ਹਾਂਜੀ, ਪੰਜ ਹੀ ਸਿੱਧਾ, ਪੰਜ ਹੀ ਛੋੜ ਕਰਦਾ 65,000।
ਬਿਲਕੁਲ ਮਾਨਤਾਨ ਵੀਰ ਦਾ 5 ਕਰਤਾ ਵਾ।
ਸਾਢੇ ਬੱਤੀ ਬੱਤੀ ਦੀ ਹੋ ਗਈ।
ਹਾਂਜੀ, ਸਾਢੇ ਬੱਤੀ ਬੱਤੀ ਦੀ।
ਹਾਂਜੀ ਹਾਂਜੀ, ਦੋਵੇਂ ਆਪਾਂ 65,000 ਦੀਆਂ ਜੋੜੀ ਦੇ ਦਾਂਗੇ, ਕਿਸੇ ਵੀਰ ਨੇ ਲੈਣੀ ਹੋਵੇ।
ਲਓ ਜੀ, ਚਲੋ
ਹਾਂਜੀ,
ਹਾਂਜੀ,
ਚੰਗੀ ਗੱਲ ਆ ਵੀਰ। ਨਵੀਆਂ ਨਵੀਆਂ, ਬਿਲਕੁਲ ਬਿਲਕੁਲ।
ਨਵੀਆਂ ਵਹਿੜਾਂ ਹਲੇ, ਕੋਈ ਇਹ ਕੋਈ ਬੁੱਢੀਆਂ ਨਹੀਂ ਆ, ਕੁਛ ਨਹੀਂ ਆ।
ਨਹੀਂ, ਬੜਕ ਬੁੜਕ ਪੂਰੀ ਇਹਨਾਂ ਦੀ ਸਵਰਾਜ 855 ਵਾਂਗੂ ਹੈ।
ਹਾਂਜੀ ਹਾਂਜੀ, ਸਵੈਜ। ਹਾਂਜੀ ਹਾਂਜੀ, 855 ਪੂਰੇ ਫੁਕਾਰੇ ਮਾਰਦੀਆਂ ਹਲੇ ਤੇ।
ਹਾਂਜੀ ਹਾਂਜੀ ਹਾਂਜੀ। ਲਓ ਵੀ ਦੋਸਤੋ, ਇਹ ਜਿਹੜੀਆਂ ਤੁਹਾਨੂੰ ਵਹਿੜਾਂ ਦਿਖਾਤੀਆਂ, ਰੇਟ ਪੜਤਾ ਦੋ ਦਾ ਵੀ ਤੁਹਾਨੂੰ ਦੱਸਤਾ। ਸਿੰਗਲ ਸਿੰਗਲ ਖਰੀਦਣੀ ਆ ਕਿਸੇ ਵੀਰ ਨੇ ਤੇ ਉਹ ਵੀ ਤੁਹਾਡਾ 35 35 ਚੋਂ ਛੋਟ ਛੱਪਾ ਹੋ ਜਾਊਗਾ, ਤੇ ਇਕੱਠੀਆਂ ਕੋਈ ਵੀਰ ਸੌਦਾ ਮਾਰਦਾ ਤੇ 65,000 ਦੀ ਜੋੜੀ ਮਿਲ ਜਾਊਗੀ।
ਹਾਂਜੀ,
ਅੱਗੇ ਆ ਡੱਬੀ ਖੜੀ ਆਪਣੇ ਕੋਲ ਜੀ।
ਇਹ ਸੰਧੂ ਸਾਹਿਬ ਪਿਛਲੀ ਵੀਡੀਓ 'ਚ ਆਪਾਂ ਜੋੜਾ ਲਿਆ ਹੈ ਤੇ ਇਹ ਫਾਰਮ 'ਚ ਇਹ ਗਾਂ ਵੇਖੋ ਕਿੱਡੀ ਤਗੜੀ, 20 ਲੀਟਰ ਦੀ ਗਰੰਟੀ ਤੇ ਲਈ।
ਹਾਂ
ਤੇ ਇਹ ਗਾਂ ਆਪਣੇ ਕੋਲ ਵਹਿੜ ਆਣ ਕੇ ਬਿਮਾਰ ਹੋ ਗਈ ਸੀ, ਬੁਖਾਰ ਬਹੁਤ ਚੜ ਗਿਆ ਤੇ ਫਿਰ ਆਪਾਂ ਪਿਛਲੀ ਵੀਡੀਓ 'ਚ ਨਹੀਂ ਪਾਈ।
ਹਾਂ, ਅੱਛਾ ਜੀ,
ਤੇ ਇਹ 2 ਲੀਟਰ ਦੁੱਧ ਤੇ ਆ ਗਈ ਸੀ ਤੇ ਹੁਣ ਇਹ ਕਰਮਾਂ ਵਾਲੀ 10 ਲੀਟਰ ਤੇ ਆ ਗਈ ਆ।
ਅੱਛਾ ਜੀ,
20 ਲੀਟਰ ਦੀ ਗਰੰਟੀ ਨਾਲ ਲਈ ਸੀ ਆਪਾਂ।
ਹਾਂ
ਤੇ ਵੱਛੀ ਇਹਦੇ ਮਗਰ ਆ, ਸੂੰਦਿਆਂ ਦੀ ਵੀਡੀਓ, ਜੇਰ ਪਾਉਣ ਦੀ ਵੀਡੀਓ, ਵੱਛੀ ਮਰੀ ਦੀ ਵੀਡੀਓ ਆਪਣੇ ਕੋਲ ਹੈਗੀ ਆ।
ਹਾਂ, ਅੱਛਾ ਜੀ।
ਹਾਂਜੀ, ਆਪਣੇ ਕੋਲ ਹੀ ਆ, ਵੱਛੀ ਮਰੀ ਆ,
ਇਹ ਵੈਸੇ ਜਿਹੜੀ ਸੂੰਦਿਆਂ ਦੀ ਵੀਡੀਓ ਹੈਗੀ ਆਪਣੇ, ਉਹਦੇ 'ਚ ਡਿਟੇਲ ਨਿਕਲ ਗਈ, ਤਰੀਕ ਤਰੂਕ ਦੇ ਸਾਹਮਣੇ ਆ ਜਾਂਦੀ।
ਹੈਗੀ ਆ ਜੀ। ਹਾਂਜੀ, ਉਹ ਵੀ ਮਿਲ ਕੇ ਜੇਰ ਪਾਉਂਦਿਆਂ ਦੀ ਵੀਡੀਓ ਵੀ ਹੈਗੀ ਆ ਤੇ ਵੱਛੀ ਮਰੀ ਦੀ ਵੀ ਹੈਗੀ ਇੱਥੇ।
ਲਓ ਜੀ, ਹੁਣ ਆਪਾਂ ਭਾਊ ਜੀ ਮੰਨ ਲਓ ਚਲੋ ਢਿੱਲ ਮੱਠ ਆਉਂਦੀ ਆ, ਬੰਦਿਆਂ 'ਚ ਆਉਂਦੀ ਆ, ਸਾਹ ਵਾਲੀ ਚੀਜ਼ ਹੁੰਦੀ ਤੇ ਢਿੱਲ
ਹਾਂਜੀ ਹਾਂਜੀ,
ਇੱਕ ਥਣ ਦੱਸ ਦੀ ਜੀ।
ਮੱਠ ਆਉਂਦੀ ਆ। ਹੁਣ ਦੁੱਧ ਆਪਾਂ ਇਹਦੇ ਥੱਲੇ ਕਿੰਨਾ ਚਵਾ ਦਾਂਗੇ?
ਬਿਲਕੁਲ। ਇਹਦੇ ਥੱਲੇ ਹੁਣ ਇਸ ਵੇਲੇ 10 ਲੀਟਰ ਦੁੱਧ ਆ ਤੇ ਜਦੋਂ ਲਈ ਸੀ 20 ਲੀਟਰ ਦੀ ਗਰੰਟੀ ਸੀ।
10 ਲੀਟਰ। ਹਾਂ,
ਤੇ ਆਹ ਜਿਹੜਾ ਥਣ ਆ ਇਹਦਾ ਇਹ, ਹਾਂਜੀ ਹਾਂਜੀ, ਇਹ ਘੱਟ ਹੋ ਗਿਆ ਵਾ।
ਬਹਿਣੀ ਆ ਮਗਰਲਾ ਅੱਧਾ ਅੱਧਾ ਕੇ ਥੋੜੀਆਂ ਧਾਰਾਂ ਦੋ ਚਾਰ ਹੀ ਆਉਂਦੀਆਂ।
ਹਾਂਜੀ, ਅੱਧਿਓ ਅੱਧਿਓ ਥੋੜਾ ਜਿਹਾ ਘੱਟ ਆ, ਮਤਲਬ ਕਿ 15-20 ਧਾਰਾਂ ਵਾ। ਐਵੇਂ ਝੂਠ
ਛੋਟੀਆਂ ਜੇ ਆਪਾਂ ਧਾਰਾਂ ਮਾਰ ਕੇ ਤੇ 15 20 ਆਉਂਦੀਆਂ ਨੇ।
ਹਾਂਜੀ ਹਾਂਜੀ, ਝੂਠ ਨਹੀਂ ਮਾਰਨਾ, ਆਪਾਂ ਦੱਸ ਕੇ ਦੇਣੀ।
ਆਉਂਦੀਆਂ, ਐਵੇਂ ਦੱਸ ਕੇ ਦੇਣੀ ਆ। ਹਾਂਜੀ, ਤੇ ਇਹ ਇੱਥੇ ਥਣ ਸਾਡੇ ਕੋਲ ਖਰਾਬ ਹੋਇਆ ਸੰਧੂ ਸਾਹਿਬ, ਆ ਬਾਬੇ ਸ਼ਹੀਦ ਕੋਲ 46,000 ਰੁਪਏ ਦੀ ਲਈ ਆਪਾਂ।
ਲਓ ਜੀ, ਆਹ
ਹਾਂਜੀ, ਤੇ ਆਪਾਂ ਨੂੰ ਇਹ ਕੋਲੋਂ ਚਲੋ ਕਰਮਾਂ ਦੀ ਗੱਲ ਆ, ਡੰਗਰ ਆਣ ਕੇ ਖਰਾਬ ਹੋ ਗਿਆ।
ਕਰਮਾਂ ਦੀ ਗੱਲ ਹੈ, ਕਰਮਾਂ ਦੀ ਗੱਲ ਹੈ ਜੀ।
ਬਾਕੀ ਠੰਡੀ ਧੀਰੀ 20 ਲੀਟਰ ਦੀ ਗਰੰਟੀ ਤੇ ਲਈ ਸੀ ਆਪਾਂ ਫਾਰਮ ਚੋਂ ਜਦੋਂ ਲਈ ਸੀ।
ਹਾਂ, ਮਤਲਬ ਜਿਹੜਾ ਦੁੱਧ 15-20 ਧਾਰਾਂ ਆਉਂਦੀਆਂ ਨੇ, ਦੁੱਧ ਪੀਣ ਦੇ ਵਿੱਚ ਰੰਗ ਇੱਕੋ ਜਿਹਾ ਮਿੱਠਾ।
ਹਾਂਜੀ ਹਾਂਜੀ, ਇੱਕੋ ਜਿਹਾ ਇੱਕੋ ਜਿਹਾ। ਸੰਧੂ ਸਾਹਿਬ, ਅਸੀਂ ਟ੍ਰੀਟਮੈਂਟ ਕਰਾਇਆ, ਘੱਟ ਤੋਂ ਘੱਟ 5-6,000 ਰੁਪਇਆ ਲਾਇਆ ਸੋਹਣਾ, ਤੇ ਬਾਕੀ ਕਿਸਮਤ ਚੱਲ ਪਏ ਤੇ ਹੋ ਵੀ ਸਕਦਾ।
ਹਾਂ, ਚਲੋ ਹੋ ਸਕਦਾ ਵੀ ਥੋੜਾ ਜਿਹਾ ਕੋਈ ਵੀਰ ਖਿਡਾਰੀ ਵੀਰ ਲੈ ਗਿਆ ਤੇ ਕੋਈ ਹੋਮੋਪੈਥਿਕ ਦਵਾਈ ਦਿੱਤੀ ਤੇ ਧਾਰਾਂ ਧੁਰਾਂ ਆਉਣ ਵਾਲੇ ਸਮਝ ਬਰਾਬਰ ਹੋ ਜਾਣ।
ਹਾਂਜੀ ਹਾਂਜੀ, ਦਵਾਈ, ਹਾਂਜੀ, ਬਰਾਬਰ ਹੋ ਸਕਦੀਆਂ,
ਲੈ ਵੀਰ ਖੋਲ ਕੇ ਦਿਖਾ ਦਈਏ, 10 ਕਿਲੋ ਦੁੱਧ ਤੇ ਲੰਬੀ ਲੰਬੀ ਦੋਸਤੋ ਪੂਰੀ ਹੈ ਕਰਮਾਂ ਵਾਲੀ। ਬਾਕੀ ਉਹ ਗੱਲ ਆਉਂਦੀ ਹੈ ਵੀ ਲੈਣੇ ਦੇਣੇ ਮੁਕੱਦਰ ਆ। ਕਈ ਵਾਰ ਵਪਾਰੀ ਵੀਰ ਮੰਨ ਲਓ ਵੀ 50 ਦੀ ਚੀਜ਼ ਲਿਆਉਂਦੇ ਉਹਨਾਂ ਦੇ ਕੋਲ ਕਈ ਵਾਰ 30 ਦੀ ਵੀ ਨਹੀਂ ਰਹਿ ਜਾਂਦੀ।
ਮੁਕੱਦਰਾਂ ਦੀ ਗੱਲ। ਬਿਲਕੁਲ ਬਿਲਕੁਲ।
ਠੀਕ ਆ ਜੀ, ਇਹ ਮੁਕੱਦਰ ਲੜਨੇ ਆ।
ਸੰਧੂ ਸਾਹਿਬ ਜੀ ਨੂੰ ਕੋਈ ਨਰਖ ਪਰਖਿਆ, ਕੋਈ ਸੋਚ ਸਮਝ ਨਾ ਲਈ ਲੈ ਤੇ ਉਹ ਦੁੱਧ ਇਹਦੇ ਥੱਲੇ ਚੋਊਗਾ 15-16 ਲੀਟਰ।
ਠੀਕ ਆ ਜੀ।
ਹਾਂਜੀ
ਲਓ ਜੀ, ਅੱਜ 10 ਕਿਲੋ ਦੁੱਧ ਆ ਦੋਸਤੋ, ਬਾਕੀ ਪੂਰਾ ਵੇਰਵਾ ਤੁਹਾਨੂੰ ਮਿਲ ਗਿਆ। ਸੂਈ ਦੀ ਵੀਡੀਓ, ਸੂਈ ਦੀ ਜੇਰ ਪਾਉਂਦੀ ਦੀ ਵੀਡੀਓ, ਬੱਚਾ ਜਿਹੜਾ ਇਹਦੇ ਮਗਰ ਹੈਗਾ ਸੀ ਜਾਂ ਉਹ ਐਕਸਪਾਇਰ ਹੋ ਗਿਆ। ਇਹ ਵੀਡੀਓ ਜਿਹੜੀਆਂ ਨੇ ਇਹ ਸਰਦਾਰ ਸਤਨਾਮ ਸਿੰਘ ਹੁਣਾਂ ਦੇ ਕੋਲੇ ਮੌਜੂਦ ਆ। ਕੋਈ ਮੇਰਾ ਵੀਰ ਸੌਦਾ ਕਰਦਾ, ਆਪਦੀ ਕੋਈ ਤਸੱਲੀ ਨਾਲ ਤੁਸੀਂ ਪਹਿਲਾਂ ਚੀਜ਼ ਵੇਖ ਲਿਓ, ਠੀਕ ਆ ਜੀ।
ਲੈ ਪੇ
ਨਰਖ ਪਰਖ ਪਹਿਲਾਂ ਕਰ ਲਿਓ, ਠੀਕ ਆ। ਤੇ ਕੱਦ ਕੁੱਦ ਵੱਡਾ, ਫੁੱਲ ਵੱਡੇ ਹਾਈਟ ਕੱਦ ਵਿੱਚ ਆ, ਡੱਬੀ ਆ ਰੰਗ ਪ੍ਰਿੰਟ ਦੇ ਵਿੱਚ, ਤੇ ਥੱਲੇ ਲੇਵੇ ਦੀ ਤੁਸੀਂ ਦੇਖ ਹੀ ਲਈ ਆ, ਠੀਕ ਆ ਜੀ। ਇੱਕ ਥਣ ਦੇ ਵਿੱਚ ਧਾਰਾਂ ਕੱਟ ਨੇ।
ਸੰਧੂ ਸਾਹਿਬ ਗਾਰਡ ਥੋੜਾ ਜਿਹਾ ਗਾਰਡ ਜ਼ਿਆਦਾ ਰੱਖਦੀ ਆ ਥੋੜਾ ਜਿਹਾ।
ਹਾਂ
ਹਾਂਜੀ, ਆਹ ਵੇਖੋ ਗਾਰਡ ਨੂੰ ਥੋੜਾ ਜਿਹਾ ਜ਼ਿਆਦਾ ਰੱਖਦੀ ਆ ਤੇ ਪਛਾੜ ਘੱਟ ਆ।
ਹਾਂ, ਲਓ ਜੀ, ਬਿਲਕੁਲ ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਸੰਧੂ ਸਾਹਿਬ ਚੰਗੀ ਬਰੀਡ ਦੀ ਆ, ਦੁੱਧ ਉਹਨਾਂ ਨੇ 20 ਲੀਟਰ ਦੀ ਗਾਰੰਟੀ ਆਖਿਆ। ਚਲੋ ਹੁਣ ਇਹ ਬਿਮਾਰ ਵੀ ਹੋ ਗਿਆ ਤੇ 15 14 15 ਲੀਟਰ ਦੁੱਧ ਚਵਾਊਗੀ।
ਵੇਖੋ ਵੀਰ, ਐਡੀ ਵੱਡੀ ਵੈੜ ਨੂੰ 20 ਤੇ 25 ਲੀਟਰ ਕੀ ਜਾਂਦਾ, ਪਰ ਇਹ ਵੀ ਹੁਣ ਜਿਹੜੀ ਸਥਿਤੀ ਇਹਦੀ ਜਿਹੜੀ ਬਿਮਾਰ ਹੋਣ ਤੋਂ ਬਾਅਦ।
ਹਾਂਜੀ, ਆ ਵੇਖੋ ਇਹਦੀ, ਹਾਂਜੀ ਹਾਂਜੀ, ਹੈਟ ਵੇਖੋ ਇਹਦੀ ਹੈਟ ਪੂਰੀ ਵੀ ਮੇਰੇ ਜਿੱਡੀ ਹੈਟ ਆ ਹਿਸਾਬ ਨਾਲ।
ਹਾਂ ਠੀਕ ਹੈ ਜੀ।
ਤੇ ਚੰਗੀ ਵੱਡੀ ਗਾਂ, ਚਲੋ ਬਿਮਾਰ ਹੋ ਜਾਣਾ ਕੋਈ ਵੱਡੀ ਗੱਲ ਨਹੀਂ, ਇਨਸਾਨ ਵੀ ਹੋ ਜਾਂਦਾ ਤੇ ਫਿਰ ਪਸ਼ੂ ਆ ਤੇ ਚਲੋ।
ਬਹੁਤ ਬਹੁਤ ਵਾਧੇ ਘਾਟੇ ਪੈ ਜਾਂਦੇ ਆ ਜੀ, ਸਰੀਰਾਂ ਦੇ ਉੱਤੇ ਭੀੜਾਂ ਪੈਂਦੀਆਂ ਹੀ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਭਾਊ ਜੀ, ਇਹਦਾ ਆਪਾਂ ਮੁੱਲ ਕਿੰਨਾ ਕਰਾਂਗੇ?
ਮੁੱਲ ਸੰਧੂ ਸਾਹਿਬ ਹੋਣਾ ਵਾ 35 ਕਰਦੇ ਆ ਉਤਰਾ ਤੇ 30,000 ਰੁਪਏ ਦੀ ਦੇ ਦਿਆਂ।
ਹਾਂ, 30 ਦੀ।
ਹਾਂਜੀ, ਘਾਟਾ ਪੈਂਦਾ ਨਾ 30,000 ਰੁਪਏ ਦੀ ਦਾ।
ਮੈਂ ਹੋਰ ਵੀ ਲੈਸ ਕਰਦੇ ਆ ਜੀ, ਹੋਰ ਵੀ ਕਰਦੇ ਆ ਜੀ।
ਹੋਰ ਚਲੋ ਇਹ ਵੀਰਾਂ ਦਾ ਵੀ ਆਪਾਂ ਤਿੰਨੇ ਜੇ ਕੋਈ ਲਵੇ ਨਾ, ਆਹੋ ਉਹ ਅੱਜ ਉੱਠ ਸੱਪ ਕੱਢਣ ਲੱਗੇ ਨਾ, ਤਿੰਨੇ ਉੱਠਦੇ ਨੀ ਥੱਲੇ ਬਹਿ ਗਿਆ।
ਲੈ ਹੋਰ ਸੱਪ ਕੱਢਣ ਲੱਗੇ ਜੇ ਵੀਰ, ਤਾਂ ਥੱਲੇ ਬਹਿ ਗਿਆ, ਸੱਪ ਕੱਢੋ।
ਇਹ ਨਾ ਵੀ ਜੇ ਕੋਈ ਤਿੰਨੇ ਲਵੇ ਤੇ ਹੋਰ ਆਫਰ ਕਰ ਦੇਣੀ ਮੈਂ।
ਕੀ ਕਰ ਦਾਂਗੇ ਵੀਰ?
ਵੇਖੋ ਸੰਧੂ ਸਾਹਿਬ, ਇਹਦਾ ਦੋਵਾਂ ਦਾ 65 ਦੱਸਿਆ ਵਾ, 65 ਤੇ 30 95 ਬਣਦਾ ਨਾ, ਤੇ ਆਪਾਂ ਤਿੰਨੇ ਕੋਈ ਵੀਰ ਲਵੇ ਤੇ 90 ਦੀਆਂ ਦੇ ਦਾਂਗੇ।
ਆ ਆ
ਲਓ ਜੀ, ਹਾਂਜੀ,
ਹੋਰ ਪੰਜ ਛੱਡਤਾ।
ਹਾਂਜੀ, ਤਿੰਨੇ ਲਵੇ ਤੇ ਆਪਾਂ 90 ਦੀਆਂ ਦੇ ਦਾਂਗੇ
5000 ਰੁਪਇਆ।
ਚਲੋ ਵੀ, ਲਓ ਵੀ, ਸਿੱਧਾ ਹੀ ਹਿਸਾਬ ਕਿਤਾਬ।
ਸੰਧੂ ਸਾਹਿਬ। ਮਾਨ ਤਾਨ ਵੀਰ ਨੇ ਸਾਢੇ ਪੰਜ ਕਰਤਾ,
ਆਹੋ, ਜੇ ਕੋਈ ਤਿੰਨੇ ਲਵੇ, ਕੋਈ ਵੇਚਣ ਵਾਲਾ ਵੀਰ ਲੈ ਲੇ ਜਾਂ ਕੋਈ ਲੈ ਲੇ
ਕੋਈ ਲੈ ਲੈ
ਆਹੋ ਆਹੋ,
ਤੇ ਉਹ 90,000 ਰੁਪਇਆ ਲੈ।
ਉਹ ਕਰਦੇ ਆ।
ਵੀ 90 ਦੀਆਂ ਦੇ ਦਾਂਗੇ।
ਹਾਂਜੀ ਹਾਂਜੀ ਹਾਂਜੀ,
ਹਾਂ, ਜੇ ਤਿੰਨੇ 90 ਦੀਆਂ ਦੇ ਦਾਂਗੇ ਸੰਧੂ ਸਾਹਿਬ।
ਲਓ ਵੀ ਦੋਸਤੋ, ਇਹ ਕਿਸੇ ਵੀਰ ਤੇ ਅੱਗੇ ਡਿਪੈਂਡ ਆ, ਕਿਸੇ ਵੀਰ ਨੇ ਤਿੰਨੇ ਪਾਉਣੀਆਂ ਹੁੰਦੀਆਂ, ਕਈਆਂ ਦੀ ਰਾਸ ਹੁੰਦੀ ਵੀ ਤਿੰਨੇ ਪਾ ਲਈਏ,
ਠੀਕ। ਆਓ ਥਾਂ ਨੱਪ,
ਬਾਕੀ ਸੰਧੂ ਸਾਹਿਬ ਆਇਓ ਬਹਿ ਜਾਣਾ ਵਾ, ਵੇਖੋ ਧਾਰਾਂ
ਗੁੰਜਾਇਸ਼ ਹੁੰਦੀ ਆ, ਠੀਕ ਆ ਜੀ। ਆਹ ਲਓ ਜੀ, ਇੱਧਰ ਵੇਖੋ ਜੀ, ਬੰਬੀ ਆ ਗਈ ਜੀ।
ਆਓ ਉਹਦੇ ਨੱਪ ਦੇ ਹੋ, ਕੋਈ ਨੀ ਗਾ।
ਆਹ ਦੇਖੋ ਜੀ, ਆਹ ਦੇਖੋ ਜੀ, ਠੀਕ ਆ।
ਇੱਕ ਥਾਂ ਚੋਂ ਵੀਰ ਨੇ ਇੱਕੋ ਦੱਸਿਆ ਕਿਉਂਕਿ ਥੋੜੀਆਂ ਧਾਰਾਂ ਵਾ ਰਾਤ।
ਛੇੜ ਦਿੰਨੇ ਆ ਨਾ ਜਰਾ ਥਣ, ਧਾਰਾਂ ਵੀ ਮਾਰ ਦਿੰਨੇ।
ਆਹ ਧਾਰਾਂ ਥੋੜੀਆਂ ਨੇ, ਬਾਕੀ ਤਿੰਨੇ ਬਰਾਬਰ ਇੱਕੋ ਜਿਹਾ ਵਰਦੇ ਆ,
ਦੁੱਧ ਜ਼ਿਆਦਾ, ਦੁੱਧ ਜ਼ਿਆਦਾ ਨਾ ਥੱਲੇ, ਜਿਹੜੀ
ਤਿੰਨੇ ਵੇਖੋ ਬਣ ਜਾਂਦੇ ਆ,
ਠੀਕ ਆ ਜੀ।
ਥੱਲੇ ਦੁੱਧ ਜ਼ਿਆਦਾ ਨੇ ਇਤਨਾ ਹੀ ਕਰਨਾ।
ਤਾਂ ਮਰਜੀ ਕੋਈ ਵੀਰ ਚੋਲੇ ਮੋਟੀਆਂ ਧਾਰਾਂ।
ਹਾਂ, ਤੇ ਕਿਸੇ ਤਰ੍ਹਾਂ ਦਾ ਕੋਈ ਛਿੱਡੀ ਕੋਈ ਦੂਜਾ ਤੀਜਾ ਨਹੀਂ ਗਾ ਕੰਮ, ਠੀਕ ਹੈ ਜੀ,
ਹਾਂਜੀ ਹਾਂਜੀ।
ਠੀਕ ਹੈ ਜੀ।
ਚੱਲ ਹੁਣ ਬਸ।
ਤੇ
ਲਓ ਵੀ ਦੋਸਤੋ, ਇਹ ਨਾਗ ਸੀ। ਭਾਊ ਜੀ, ਇੱਕ ਜਿਹੜੀ ਆਪਣੇ ਕੋਲ ਝੋਟੀ ਆਉਣੀ ਆ, ਉਹਦਾ ਵੇਰਵਾ ਕੀ, ਉਹ ਕਿੰਨੀ ਕੁ ਉਮਰ ਦੱਸੀ ਉਹਦੀ?
ਹਾਂਜੀ, ਉਹਦਾ ਵੇਰਵਾ ਸੰਧੂ ਸਾਹਿਬ ਇਹ ਦੋਂਦੀ ਦੱਸਿਆ ਨਾ।
ਹਾਂਜੀ, ਹਾਂ
ਹਾਂਜੀ, ਤੇ ਮੂੰਹ ਫੜ ਕੇ ਵੇਖਿਆ ਵਾ ਤੇ ਅੱਖ ਮਟਕਣੀ ਬਿੱਲੀ ਆ ਤੇ 2.5 ਕੁ ਸਾਲਾਂ ਦੇ ਏੜ ਗੇੜ ਹੋਊਗੀ।
ਹਾਂ, ਵੀ 2.5 ਕੁ ਸਾਲਾਂ ਦੀ ਹੋਊਗੀ।
ਝੋਟੀ ਬਣੀ ਆ ਚੰਗੀ, ਮੈਂ ਬਣੀ ਆ।
ਹਾਂਜੀ ਹਾਂਜੀ,
ਤੇ ਬਾਕੀ ਵੀਡੀਓ ਆਪਾਂ ਤੁਹਾਨੂੰ ਦੇ ਦਿੰਦੇ ਆ ਵੀਰ, ਕੋਈ ਸ਼ਾਰਟ ਪਾ ਦੇ ਤੁਸੀਂ।
ਹਾਂ
ਤੇ ਉਹ ਅੱਜ ਟੈਂਪੂ ਕਰਕੇ ਤੁਸੀਂ ਥੋੜਾ ਜਲਦੀ ਨੇੜੇ ਪਿੰਡ ਤੋਂ ਆ ਗਏ ਕਰਕੇ ਤੇ ਆਪਣੇ ਕੋਲ ਟੈਂਪੂ ਗਿਆ ਕਿਤੇ ਤੇ ਆਈ ਨਹੀਂ, ਨਹੀਂ ਤੇ ਵੀਡੀਓ 'ਚ ਪਾ ਦਿੰਦੇ।
ਹਾਂ, ਚਲੋ ਆ ਜਾਊਗੀ ਆਪਣੇ ਕੋਲ। ਲਓ ਦੋਸਤੋ, ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਜੇ ਝੋਟੀ ਬਿਲਕੁਲ ਤੁਹਾਨੂੰ ਆਪਾਂ ਦਿਖਾਈ ਜਾਂਦੇ ਭਾਈ ਨਾਲ ਦੀ ਨਾਲ।
ਤੇ ਹਾਂਜੀ, ਤੇ ਨਾਲ ਬੰਬੋਲਾ।
ਬਿੱਲੀ ਮਣਕੀ ਅੱਖ ਆ, ਮੱਥਾ ਬੋਲਾ ਬੱਲਾ ਮੱਥਾ, ਤੇ ਕੱਟੀ ਜਿਹੜੀ ਆ ਦੋਸਤੋ ਦੋਂਦੀ ਆ, ਦੋਂਦ ਦੇ ਬਰਾਬਰ ਨਹੀਂ ਕੀਤੇ ਹਜੇ, ਦੋਂਦ ਦੇ ਚੱਕੇ ਆ ਦੰਦ, ਹਾਫ ਦੰਦ ਆ ਜੇ, ਠੀਕ ਆ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਢਾਈਆਂ ਕੁ ਸਾਲਾਂ ਦੀ ਗਿਣ ਲੈ ਜੀ ਕੋਈ।
ਤੇ ਬਰਾਬਰ ਨਹੀਂ ਕੀਤੇ ਕਿ ਢਾਈਆਂ ਕੁ ਸਾਲਾਂ ਦੀ ਝੋਟੀ ਆ, ਔਂਸਰ ਝੋਟੀ ਆ, ਕੋਈ ਟੀਕਾ ਟੂਕਾ ਨਹੀਂ ਲਿਆ ਇਹਨੇ ਅਜੇ।
ਨਾ ਨਾ ਜੀ, ਕੋਈ ਟੀਕਾ ਨੀ ਲਿਆ ਹਲੇ, ਤੇ ਕਿਸੇ ਮਾਤੜ ਦੇ ਘਰ ਹੀ ਆ ਵਿਚਾਰੇ ਦੇ, ਤੇ ਉਹਨਾਂ ਨੂੰ ਕੋਈ ਜ਼ਰੂਰਤ ਸੀ ਤੇ ਆ ਸਵੇਰੇ ਗਏ ਨੇ।
ਹਾਂ ਹਾਂ। ਅੱਛਾ ਭਾਊ ਸਤਨਾਮ ਸਿੰਘ ਜੀ, ਆਪਾਂ ਦੇਵਾਂਗੇ ਕਿੰਨੇ ਦੀ ਇਹ ਮੁੱਲ ਮੱਲ?
ਉਹ ਝੋਟੀ ਆਪਾਂ ਦੇ ਦਿਆਂਗੇ ਸੰਧੂ ਸਾਹਿਬ 26,000 ਰੁਪਏ।
26 ਦੀ,
ਹਾਂਜੀ, ਹੋਰ ਹਜ਼ਾਰ 25,000 ਦੀ ਦੇ ਦੇ।
25 ਦੀ ਉਹ ਦੇ ਦਿਆ ਜੇ ਕੋਈ ਵੀਰ ਸਾਂਭਣ ਵਾਲਾ ਲੈ ਜੇ ਤੇ ਗੋਣੀ ਗਾਵੇ ਕਿਤੇ।
ਹਾਂਜੀ, ਦੇ ਦਿਆਂਗੇ 25,000 ਰੁਪਏ ਦੀ ਝੋਟੀ। ਜੇ ਵੀਡੀਓ 'ਚ ਪਾ ਦਾਂਗੇ, ਵੇਖੋ ਇਹ ਮੈਂ ਬਣੀ ਆ।
ਠੀਕ ਆ ਜੀ।
ਹਾਂਜੀ, ਬਿੱਲੀ ਅੱਖ ਮਟਕਣੀ ਉਹਦੀ।
ਲਓ ਦੋਸਤੋ ਨਾਲ ਦੀ ਨਾਲ ਤੁਸੀਂ, ਹਾਂਜੀ ਨਾਲ ਦੀ ਨਾਲ ਹੀ ਤੁਸੀਂ ਦੇਖ ਰਹੇ ਜੇ ਬਿਲਕੁਲ ਸਕਰੀਨ ਤੇ, 25,000 ਦੇ ਵਿੱਚ ਤੁਹਾਨੂੰ ਇਹ ਝੋਟੀ ਮਿਲ ਜੂਗੀ।
ਹਾਂਜੀ ਹਾਂਜੀ,
ਔਂਸਰ ਝੋਟੀ ਆ, ਕੋਈ ਵੀਰ ਟੀਕਾ ਲਵਾ ਲੇ, ਬਿਲਕੁਲ ਟੀਕੇ ਲੱਗਣ ਦੇ ਵੱਤਰ ਤੇ ਆ।
ਝੋਟੀ ਦੇ ਦਿਆਂਗੇ। ਹਾਂਜੀ ਹਾਂਜੀ, ਮੈਂ ਮੰਨ ਵਾਲੀ ਸੰਧੂ ਸਾਹਿਬ ਲੱਖ ਰੁਪਏ ਦੀ ਝੋਟੀ ਆ ਜੇ ਆਉਂਦੇ ਅੱਜ ਕੱਲ ਨੂੰ।
ਆ ਬਿਲਕੁਲ ਜੀ ਬਿਲਕੁਲ, ਨਹੀਂ ਕੋਈ ਸਾਂਭ ਦੀ ਗੱਲ ਆ।
ਹਾਂਜੀ, ਕੋਈ ਸੌਰ ਜਾਂਦੀ ਆ ਤੇ ਸਾਂਭ ਦੀ ਗੱਲ ਹੀ ਆ, ਸਾਂਭ ਦਾ ਮੁੱਲ ਆ, ਉਹ ਕੋਈ ਸਾਂਭ ਲੇ ਤੇ ਆਪੇ ਉਹਦਾ ਮੁੱਲ ਪੈਣਾ। ਤੇ ਸੰਧੂ ਸਾਹਿਬ ਇੱਕ ਆਹ ਵਾ ਆਪਣੇ ਕੋਲ, ਇਹ ਵੀਰ ਤਾਏ ਦਾ ਪੁੱਤ ਆਇਆ ਵਾ ਆਪਣਾ, ਤੇ ਇਹਨਾਂ ਦੀ ਵਹਿੜ ਆ ਘਰ ਦੀ।
ਅੱਛਾ ਜੀ, ਆਹ ਵੈੜ ਇੱਕ ਘਰ ਦੀ ਵੈੜ ਹੀ ਆ।
ਹਾਂਜੀ, ਘਰ ਦੀ ਵਹਿੜ ਇਹਨਾਂ ਦੀ, ਤੇ ਇਹ ਥੋੜਾ ਜਿਹਾ ਇਹਨਾਂ ਤੋਂ ਕੇਅਰ ਕੂਰ ਨਹੀਂ ਹੋਈ, ਮੁੰਡੇ ਨੇ ਬਾਹਰ ਜਾਣਾ ਸੀ ਤੇ ਭੱਜ ਨੱਸ ਦੇ ਵਿੱਚ ਨਾ ਤੇ ਰਹੇ ਆ, ਤੇ ਥਣ ਦੇ ਵਿੱਚ ਇਹਨੂੰ ਡਾਲਸ ਆ ਗਈ ਤੇ ਮੁੜ ਕੇ ਇਹਨਾਂ ਤੋਂ ਜਿਹੜਾ ਉਹ ਕੇਅਰ ਨਹੀਂ ਹੋਈ।
ਅੱਛਾ ਜੀ, ਹਾਂ ਦੋ ਥਣ ਜਿਹੜੇ ਆਪਣੇ ਬਹਿਣੀ ਵਾਲੇ ਅਗਲੇ ਪਿਛਲਾ ਦੋਵੇਂ
ਤੇ ਬਹਿਣੀ ਦੇ ਥਣ ਦੋਵੇਂ ਜਿਹੜੇ ਆ ਉਹ ਮਤਲਬ ਕਿ ਡੈਮੇਜ ਹੋ ਚੁੱਕੇ ਆ, ਤੇ ਆਹ ਚੰਗੇ ਲੰਮੇ ਥਣ ਆ, ਤੇ ਇਹ ਵੀ 14-15 ਲੀਟਰ ਦੁੱਧ ਚੋਂਦੇ ਰਹੇ ਆ।
ਨਹੀਂ ਚੱਲਦੇ, ਗਏ ਆ ਇਹ ਗਏ ਹਨ। ਹਾਂ ਦੁੱਧ ਕਿੰਨਾ ਹੁਣ? ਕਿੰਨਾ
ਹੁਣ ਇਹਦੇ ਥੱਲੇ 6 ਲੀਟਰ ਦੁੱਧ ਆ ਜੀ ਦੋ ਟਾਈਮਾਂ ਦਾ।
ਹੁਣ? 6 ਕਿਲੋ ਆ। ਠੀਕ ਆ ਜੀ।
ਹਾਂਜੀ ਹਾਂਜੀ, ਇਹ ਕਿਸੇ ਮਾਤੜ ਘਰ ਨੇ ਲੈਣੇ।
ਇਹ ਸਵੇਰੇ ਚੋਈ ਚਵਾਈ ਫਿਰ।
ਹਾਂਜੀ ਹਾਂਜੀ, ਸਵੇਰੇ ਚੋਈ ਆ ਜੀ।
ਠੀਕ ਆ ਦੋਸਤੋ, ਜਿਹੜੇ ਉਲਟ ਬਹਿਣੀ ਵਾਲੇ ਅਗਲਾ ਪਿਛਲਾ ਦੋਨੋਂ ਥਣ ਚੱਲਦੇ ਆ।
ਹਾਂਜੀ, ਠੰਡੀ ਧੀਰੀ ਆ, ਭਾਵੇਂ ਸੰਧੂ ਸਾਹਿਬ ਭਾੜਾ ਪਾਓ ਨਾ ਪਾਓ।
ਤੇ ਹਾਂਜੀ, ਜਿਹੜਾ ਇੱਕ ਬਹਿਣੀ ਵਾਲਾ ਜਿਹੜਾ ਦੋਸਤੋ ਬਹਿਣੀ ਵਾਲੀ ਆ ਸਾਈਡ ਵਾਲਾ ਅਗਲਾ ਪਿਛਲਾ ਥਣ, ਇਹ ਥਣ ਨਹੀਂ ਚੱਲਦੇ, ਠੀਕ ਆ ਜੀ।
ਆਹ ਵੇਖੋ ਸੰਧੂ ਸਾਹਿਬ।
ਤੇ ਦੁੱਲੜ ਹੈਗੀ ਆ, ਦੁੱਲ ਦੋਵੇਂ ਥਣ ਚੱਲਦੇ ਆ, ਠੀਕ ਆ ਜੀ। ਉਲਟ ਬਹਿਣੀ ਵਾਲੇ ਜਿਹੜੇ ਦੋਵੇਂ ਥਣ ਚੱਲਦੇ ਆ, 6 ਕਿਲੋ ਦੁੱਧ ਇਹਨਾਂ ਦੋ ਥਣਾਂ ਦੇ ਵਿੱਚ 6 ਕਿਲੋ ਦੁੱਧ ਹੁਣ ਇਸ ਵਕਤ ਹਾਜ਼ਰ ਆ, ਠੀਕ ਆ ਜੀ।
ਤੇ ਸੰਧੂ ਸਾਹਿਬ ਇਹ ਵੀਰ ਆਂਦਾ ਵਾ ਵੀ ਇੱਕ ਹਫ਼ਤਾ ਆ ਟੀਕਾ ਭਰਾਇਆ ਮੈਂ।
ਬਣੀ ਵੀ ਅੱਗੇ।
ਹਾਂਜੀ, ਬਾਕੀ ਕਿਸਮਤ ਦਾ ਮੌਸਮ ਠੰਡਾ ਏ, ਤੇ ਜਿਹੜੇ ਕੋਈ ਵੀਰ ਜੇ ਕਿ ਕਰਮਾਂ ਜਿਹਦੇ ਹੋਈ ਤੇ ਉਹਦੀ ਕਿਸਮਤ ਆ।
ਹਾਂ ਹਾਂ
ਤੇ ਦੁੱਧ ਪਏ ਇਹਨਾਂ ਦੇ ਘਰ ਦੀ ਹੀ ਚੰਗਾ ਚੋਂਦੇ ਰਹੇ ਆ, ਠੰਡੀ ਧੀਰੀ ਆ।
ਹਾਂਜੀ ਠੀਕ ਆ ਜੀ। ਇਹ ਕੀ ਮੁੱਲ ਵਾੜੀ ਇਹਦੀ?
ਹਾਂਜੀ ਹਾਂਜੀ ਹਾਂਜੀ, ਮੁੱਲ ਇਹਦੇ ਵੀਰਾਂ ਦਾ 15,000 ਰੁਪਈਆ,
ਨਹੀਂ ਜਾਇਜ਼ ਹੀ ਕਰਕੇ ਦੇ ਦਈਏ, ਥਣ ਤੋਂ ਕਿਉਂਕਿ ਦੋ ਹੀ ਆ।
ਬਸ ਯਾਰ 12,000 ਰੁਪਈਏ ਦੀ ਦੇ ਦਿਆਂਗੇ।
ਹਾਂ 12,000 ਦੀ।
ਹਾਂਜੀ, 12,000 ਦੀ ਦੇ ਦਾਂਗੇ।
ਅੱਗੇ ਚਲੋ 10 5 8 ਦਿਨਾਂ ਦੀ ਬਣੀ ਵੀ ਆ।
ਆ ਬਣੀ ਵੀ ਆ ਤੇ ਉਹਦੀ ਕਿਸਮਤ ਆਏ, ਤੇ 6 ਲੀਟਰ ਦੁੱਧ ਇਸ ਟਾਈਮ ਤੇ ਹੈਗਾ। ਹੋਰ ਵੀ ਕੋਈ ਵੀਰ ਫੋਨ ਕਰੇ, ਕੋਈ ਨਹੀਂਗਾ, ਕੋਈ ਛੋੜ ਛੱਪਾ ਕਰਾ ਦਿਆਂਗੇ ਆਪਾਂ, ਹੋਰ ਵੀ ਮਾਣ ਤਾਣ ਕਰਾ ਦਿਆਂਗੇ।
ਲਓ ਜੀ, ਠੀਕ ਆ ਜੀ। ਚਲੋ ਕਰਦੇ ਆ ਜੀ, ਕਰਦੇ ਆ।
ਹਾਂਜੀ ਹਾਂਜੀ ਹਾਂਜੀ, ਤੇ ਜੇ ਕਿ ਤੋੜ ਕੇ ਵੇਖਣੀ ਤੇ ਵਿਖਾ ਦਿੰਨੇ ਆ।
ਲਓ ਦੋਸਤੋ ਹੋਰ ਵੀ ਵਿੱਚੋਂ ਮਾਨਤਾਨ ਹੋ ਜਾਊਗਾ, ਥੋੜਾ ਤੋੜਦੇ ਆ, ਕੋਈ ਗੱਲ ਨਹੀਂ।
ਹੋਰ
ਤੇ ਪਲੀ ਸਾਂਭੀ ਪੂਰੀ ਆ, ਠੀਕ ਆ ਜੀ। ਚੱਲ ਕੋਈ ਵੱਜ ਲੱਗਣ ਲੱਗਿਆ ਪਤਾ ਨਹੀਂ ਲੱਗਦਾਗਾ।
ਹਾਂਜੀ ਹਾਂਜੀ ਹਾਂਜੀ, ਕੇਅਰ ਨਹੀਂ ਹੋਈ, ਮੁੰਡੇ ਬਾਹਰ ਜਾਣਾ ਕਰਕੇ ਤੇ ਭੱਜੇ ਭਜਾਏ ਰਹੇ, ਤੇ ਇਹਦੇ ਵੱਲ ਧਿਆਨ ਨਹੀਂ ਆਇਆ।
ਤੇ ਠੀਕ ਆ, ਠੀਕ ਆ। ਸੋ ਦੋ ਥਣੋਂ ਜਿਹੜੀ ਦੋਸਤੋ ਇਹ ਬਿਲਕੁਲ ਆਪਾਂ ਕਹਿ ਸਕਦੇ ਵੀ ਦੋ ਥਣ ਦਾਗ ਆ ਤੇ ਦੋ ਥਣ ਹੀ ਚੱਲਦੇ ਆ ਉਲਟ ਬਹਿਣੀ ਵਾਲੇ ਜਿਹੜੇ ਅਗਲਾ ਪਿਛਲਾ ਥਣਾਂ ਦੇ ਵਿੱਚੋਂ 6 ਕਿਲੋ ਦੁੱਧ।
ਹਾਂਜੀ,
ਤੇ ਬਾਕੀ ਹੈ ਪੂਰੀ ਨਿੱਗਰ ਆ ਪਿੰਡੇ ਦੀ, ਠੀਕ ਆ। ਤੇ ਰੇਟ ਬੜਾ ਜਾਇਜ਼ ਵਾਜਬ ਰੇਟ ਆ। ਚਲੋ ਜਿਹੋ ਜਿਹਾ ਪਸ਼ੂ ਦਾ ਦੋਸਤੋ ਹੁਣ ਵਿਹਾਰ ਹੈਗਾ, ਠੀਕ ਆ ਜੀ, ਉਸ ਅਕੋਰਡਿੰਗ ਹੀ ਜਿਹੜਾ ਰੇਟ ਮੰਗਿਆ ਜਾਂਦਾ। ਆਹ ਜਿਹੜੀ ਵੈੜ ਕ੍ਰੋਸ ਅੰਗ ਦੇ ਵਿੱਚ ਤੁਹਾਨੂੰ ਦਿਖਾ ਰਹੇ ਆਪਾਂ, ਠੀਕ ਆ ਜੀ।
ਉਹ ਨਹੀਂ ਛੇਤੀ ਲੱਗਦੀ ਹੁੰਦੀ ਬਾਹਰ ਦੇ।
ਤੇ ਆ ਕਰੋ ਚੈੱਕ।
ਡੱਕੀ ਡੱਕੀ।
ਕਰਦੇ ਜੋ ਮਰਜ਼ੀ ਕਰੀ।
ਤੇ ਸੰਧੂ ਸਾਹਿਬ, ਇਹ ਆ ਵੀ ਜੇ ਇਹ ਜਿੰਨਾ ਕੁ ਇਹਦਾ ਮੁੱਲ ਆ, ਇਹ ਓਨੇ ਕੁ ਦਾ ਮੇਰਾ ਵੀਰ ਇਹਨੇ ਦੁੱਧ ਚਵਾਈ ਇਹਨਾਂ ਦੇ ਜੇ ਬਣੀ ਆ।
ਹਾਂਜੀ। ਹਾਂਜੀ।
2-4 ਮਹੀਨੇ ਹੋਰ ਇਹਨੇ ਦੁੱਧ ਚਵਾ ਜਾਣਾ, ਓਨੇ ਦਾ ਹੀ ਦੁੱਧ ਪੀ ਲੈਣਾ।
ਹਾਂ।
ਤੇ ਉਹ ਇਹ ਆ ਵੀ ਤਾਜ਼ਾ ਦੁੱਧ ਕੋਈ ਘਰ ਦਾ ਆਪਦਾ, ਜਿਹਦਾ ਕੋਈ ਤੇ 5 ਲੀਟਰ 6 ਲੀਟਰ, ਜਿਹੜਾ 6 ਲੀਟਰ ਦੁੱਧ ਹੁੰਦਾ ਆਮ ਵਧੀਆ ਘਰ ਦਾ ਸਰ ਜਾਂਦਾ।
ਹਾਂ। ਸਰ ਜਾਂਦਾ ਜੀ।
ਹਾਂਜੀ ਹਾਂਜੀ।
ਬਿਲਕੁਲ, ਚਲੋ ਘਰ ਦਾ ਸਰ ਸੂਈ ਜਾਵੇ ਕਰਮਾਂ ਵਾਲਾ ਇਹੋ ਜਿਹਾ ਪਸ਼ੂ।
ਹਾਂਜੀ ਹਾਂਜੀ ਹਾਂਜੀ, ਘਰ ਦਾ ਸਰ ਜਾਂਦਾ।
ਤੇ ਅੱਛਾ ਵੀਰ ਸਤਨਾਮ, ਮੁੱਲ ਦੱਸਦਾ ਵੀ ਲੈ ਦੇ 12 ਕਿ 13?
ਇਹ ਉਤਰਾ 15 ਮਾਰੇ, ਮੈਂ 12,000 ਆਖਤਾ ਬਿਨਾਂ ਪੁੱਛੇ।
12,000।
ਹੋਰ ਛੱਡ ਤੱਕ ਹੋਰ ਤੁਸੀਂ ਚਲੋ ਪੁੱਛਿਆ ਨੇ, ਆਪਾਂ ਨੂੰ 11,000 ਦੀ ਦੇ ਦਿਆਂਗੇ।
11 ਦੀ ਦੇ ਦਾਂਗੇ ਸੰਧੂ ਸਾਹਿਬ।
ਲਓ ਜੀ, ਕੋਈ ਲੈ ਜਾ ਚਲੋ ਵੀਰ ਆ।
ਆਹੋ, ਵੀਰ ਵੀ ਕੋਲ ਖਲੋਤਾ ਵਾ।
11,000 ਦੇ ਆਪਾਂ ਦੇ।
ਬਿਲਕੁਲ ਜੀ ਬਿਲਕੁਲ, ਕਿਸੇ ਦਾ ਚਾਹ ਪਾਣੀ ਦਾ ਡੰਗਾ ਚੱਲ ਜਾਏਗਾ ਬਸ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਜਾ ਸੰਗਾ ਡੰਗਾ ਚੱਲ ਜੂ, ਨਿੱਕਾ ਜਿਹਾ ਮੁੱਲ ਆ।
ਚਲੋ ਜੀ, ਬਸ ਬਸ ਬਸ, ਸਹੀ ਆ,
ਬੱਕਰੀ ਨਹੀਂ ਆਉਂਦੀ ਸੰਧੂ ਸਾਹਿਬ, ਇੰਨੇ ਦੀ ਬੱਕਰੀ ਵੀ ਨਹੀਂ ਆਉਂਦੀ।
ਪਲੀ ਗਾਂ ਜੋ ਵਧੀਆ ਗਾਂ ਹੈ।
ਤੇ
ਪਲੀ ਪਲੀ ਆ।
ਆ ਸੀਲ ਹੈ।
ਚਲੋ ਗਾਂ ਕਿਤੇ ਨਿਕਲ ਨੁਕਲ ਆਈ ਤੇ ਫੇਰ ਵੀ
ਹਾਂਜੀ
ਹਾਂਜੀ,
ਇੰਨੇ ਚ।
ਬਿਲਕੁਲ।
ਜਿਸ ਤਰ੍ਹਾਂ ਮਰਜ਼ੀ ਸੀਲ ਹੋਈ ਜਾਵੇ।
ਫਿਰ ਸੰਧੂ ਸਾਹਿਬ ਮੁੱਲ ਨਹੀਂ ਲਿਆਂਦੀ, ਘਰੇ ਵੀਰ ਨੇ ਘਰ ਦੀ ਗਾਂ ਤੇ ਘਰੇ ਚੋਈ।
ਘਰ ਦੀ ਵਾਹਿੜ ਆ।
ਹਾਂ, ਘਰ ਦੀ ਵੈੜ ਆ, ਘਰ ਦੀ ਆ।
ਬਾਕੀ ਸੀਲ ਸਾਲ ਬੜੀ ਜੋ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਇਹ ਨਗ ਨੇ ਦੋਸਤੋ, ਜਿੱਦਾਂ ਮਰਜ਼ੀ
ਹੋਰ
ਲੱਤ ਨਹੀਂ ਲਾਉਂਦੀ।
ਵੇਖੋ, ਠੰਡੀ ਧੀਰੀ ਆ, ਸੀਲ ਸਾਊ ਆ, ਲੱਤ ਨਹੀਂ ਚੁੱਕਦੀ
ਆਹੋ।
ਤੇ ਇਹ ਤੇ ਆਪਾਂ ਸੰਧੂ ਸਾਹਿਬ ਹੁਣ ਬਣਾ ਕੇ ਵੇਚਾਂਗੇ।
ਆ।
ਇਹ ਆਪਣੇ ਕੋਲ ਹੀਰਾ ਜਿਹੜਾ।
ਯਾ ਲਓ ਜੀ,
ਹਾਂਜੀ, ਇਹ ਰਿਹਾ ਇਹ ਲਾਹੇ ਪੈ ਗਈ ਕਰਮਾਂ ਵਾਲੀ, ਤੇ ਇਹਨੂੰ ਤੇ ਹੁਣ ਆਪਾਂ ਬਣਾ ਕੇ ਆ ਵੇਖੋ।
ਆ ਆ ਨਹੀਂ, ਅਜੇ ਲਾਹੇ ਬਣਾਏ ਪੈ ਗਈ ਆ, ਲੈ ਜੂ ਅਜੇ 15 20 ਦਿਨ
ਹਾਂਜੀ ਹਾਂਜੀ, ਪੈ ਗਈ ਆ ਤੇ ਇਹਨੂੰ ਇਹ ਵੀ
ਹਾਂਜੀ ਹਾਂਜੀ, 20-25 ਦਿਨ ਲੈ ਜਾਣੇ
ਲੈ ਜੂਗੀ, 15 20 25 ਦਿਨ।
ਇਹ ਲੈ ਜੂਗੀ।
ਹਾਂ
ਆ। ਇੰਨੇ ਕੁ ਲੈ ਜਾਣੇ।
ਨਹੀਂ, 25 ਦਿਨ ਤੇ ਸੰਧੂ ਸਾਹਿਬ ਇਹਦੇ ਪ੍ਰੋਪਰ ਰਹਿੰਦੇ ਆ ਬਿਲਕੁਲ ਟਾਈਮ ਤੋਂ।
ਆ ਉਧਰੋਂ ਸਿਆਲ ਦੀਆਂ ਬੁੱਕਲਾਂ ਵੱਜਣੀਆਂ ਸ਼ੁਰੂ ਹੋਣੀਆਂ ਲੋਈਆਂ ਦੀਆਂ, ਤੇ ਉਧਰੋਂ ਇਹਨੇ ਕਹਿਣਾ ਬਹਿ ਥੱਲੇ ਹੈ।
ਬੁੱਕਲੀਆਂ ਵੱਜਣੀਆਂ ਤੇ ਉਦੋਂ ਇਹਨੇ ਉਧਰੋਂ ਬਹਿ ਥੱਲੇ। ਤੇ ਠੰਡੀ ਸੰਧੂ ਸਾਹਿਬ ਇੰਨੇ ਪਸ਼ੂ ਲਿਆ ਕੇ ਵੇਚ ਤੇ ਮੈਂ ਐਡਾ ਠੰਡਾ ਧੀਰਾ ਪਹਿਲੇ ਸੂਏ ਡੰਗਰ ਨਹੀਂ ਵੇਖਿਆ ਜਿੱਡੀ ਇਹ ਠੰਡੀ ਕਰਮ।
ਹਾਂ ਹਾਂ, ਨਹੀਂ ਪੂਰੀ ਸੀਲ ਸਲਾਗਾ ਜੀ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਭਰਾਵੋ, ਇਹ ਨਗ ਨੇ ਅੱਜ ਵੀਰ ਸਤਨਾਮ ਦੇ ਕੋਲ, ਤੇ ਸਤਨਾਮ ਵੀਰ ਇੱਕ ਨੰਬਰ ਆਪਣੇ ਬੋਲ ਦਈਏ।
957717 73002।
ਹਾਂ ਠੀਕ ਆ ਜੀ, ਤੇ ਦੂਜਾ ਨੰਬਰ ਆਪਣਾ ਕੋਲ ਹੋਰ?
ਆ ਵੀਰ ਕੋਲ
8400084106।
ਅੱਛਾ ਜੀ, ਇਹ ਸਪੈਸ਼ਲ ਛੋਟਾਂ ਵਾਸਤੇ।
ਹਾਂਜੀ
ਆ ਛੋਟਾ ਵਾ ਤੇ ਇਹ ਛੋਟਾ ਵਾਲਾ ਜੀ
ਹਾਂਜੀ।
ਹਾਂ
ਥੱਲੇ ਆ ਰਹੇ ਵੀ ਰੋਸ਼ਨ ਸਿੰਘ ਛੋਟਾ ਵਾਲਾ।
ਹਾਂ ਠੀਕ ਆ ਜੀ।
ਆਓ।
ਲਓ ਵੀ ਭਰਾਵੋ, ਇਹ ਨਗ ਨੇ ਅੱਜ ਵੀਰ ਸਤਨਾਮ ਸਿੰਘ ਹੋਣਾਂ ਦੇ ਕੋਲ, ਗੱਡੀਆਂ ਟਰੱਕਾਂ ਵਾਲੇ ਵੀਰ ਵੱਜਦੇ ਆ। ਚੀਮਾ ਪਿੰਡ ਆ, ਪੱਟੀ ਮੋੜ ਤੋਂ ਥੋੜੀ ਦੂਰੀ ਆ। ਆਓ ਆਪਣੀ ਇੱਥੇ ਨਰਕ ਪਰਖਾ ਤਸੱਲੀ ਕਰੋ, ਮਾਲ ਵੀਰ ਲੈ ਕੇ ਆਉਂਦਾ ਭਾਅ ਪੜਤੇ ਦੇ ਵਿੱਚ ਪਸ਼ੂ ਦੋਸਤੋ, ਜਿਹੋ ਜਿਹਾ ਕਿਸੇ ਵੀਰ ਨੇ ਥੋੜੇ ਪੈਸੇ ਖਰਚ ਕਰਨੇ ਹੁੰਦੇ ਆ, ਉਹੋ ਜਿਹਾ ਮਾਲ ਵੀ ਤੁਹਾਨੂੰ ਇਸ ਕਿੱਲੇ ਤੋਂ ਉੱਪਰੋਂ ਮਿਲ ਜਾਂਦਾ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਮੈਂ ਸੰਧੂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।